ਤੇ ਇਹ ਜਿਹੜਾ ਵਾ ਨੱਕ ਜਿਹੜਾ ਤੋਤੇ ਦੀ ਚੁੰਝ ਵਰਗਾ ਬਿਲਕੁਲ, ਤੁਸੀਂ ਵੇਖੋਗੇ।
ਅੱਛਾ, ਆਹ ਜਿੱਦਾਂ ਹਨਾ ਚੀਜ਼, ਆਹ ਚੀਜ਼ ਬਾਹਰ ਨੂੰ ਹੈ ਇਹਦੀ। ਇੱਕ ਮੈਂ ਉਹ ਵੇਖ ਰਿਹਾ ਵੀ ਉਹ ਕੁਛ ਕਾਲੇ ਰੰਗ ਦਾ ਤੁਸੀਂ ਉਹ ਕੰਧ ਨਾਲ ਟੰਗਿਆ ਹੋਇਆ, ਉਹ ਕੀ ਚੀਜ਼ ਹੈ ਜੀ? ਇੱਕ ਇਹ ਚੀਜ਼ ਵਿੱਚ ਇਹਦੇ ਕੀ, ਉਹ ਰੁਮਾਲ ਦੇ ਵਿੱਚ ਕੁਛ ਬੰਨ੍ਹ। ਬੀਟਲ ਦੀ ਮੇਨ ਨਿਸ਼ਾਨੀ ਜਿਹੜੀ ਆ, ਉਹ ਇੱਕ ਤਾਂ ਤੁਸੀਂ ਨੱਕ ਬਾਰੇ ਦੱਸਿਆ, ਦੂਜਾ ਕੰਨਾਂ ਬਾਰੇ ਦੱਸਿਆ, ਕੋਈ ਹੋਰ ਵੀ ਇਹਦੇ 'ਚ ਹੁੰਦੀ ਹੈ ਇਹਦੀ ਕੋਈ ਮੇਨ ਪਹਿਚਾਣ ਆ ਜਿਹੜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਆ Dhillon Goat Farm, ਪਿੰਡ ਗੰਡੀਵਿੰਡ, ਜ਼ਿਲ੍ਹਾ ਤਰਨਤਾਰਨ। ਤੁਹਾਨੂੰ ਵੀਰ ਜਗਮੋਹਨ ਸਿੰਘ ਹੁਣਾਂ ਨਾਲ ਮਿਲਵਾਉਂਦੇ ਆ। ਇਹਨਾਂ ਨੇ ਇੱਥੇ ਫਾਰਮ ਬੱਕਰੀਆਂ ਦਾ ਖੋਲ੍ਹਿਆ ਹੋਇਆ ਤੇ ਸਾਰੀ ਗੱਲਬਾਤ ਜੋ ਬੱਕਰੀਆਂ ਪ੍ਰਤੀ ਇਹਨਾਂ ਨਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਵੀਰ ਜੀ, ਠੀਕ ਠਾਕ ਜੀ?
ਬੜੀ ਕਿਰਪਾ ਜੀ, ਤੁਸੀਂ ਸੁਣਾਓ ਜੀ, ਠੀਕ ਠਾਕ?
ਵਧੀਆ, ਹਾਂਜੀ, ਸਭ ਕਿਰਪਾ ਦਾਤੇ ਦੀ। ਤੇ ਹੋਰ ਠੀਕ ਚੱਲ ਰਿਹਾ ਸਾਰਾ ਕੰਮਕਾਰ ਜੀ?
ਬੜੀ ਕਿਰਪਾ ਜੀ ਮਹਾਰਾਜ ਦੀ।
ਵਧੀਆ, ਠੀਕ ਹੈ ਜੀ। ਅਸੀਂ ਦੇਖ ਰਹੇ ਹਾਂ ਵੀ ਜਿਹੜੇ ਬੱਕਰੀਆਂ ਦੇ ਕੰਨ ਆ ਬੜੇ ਲੰਮੇ ਆ, ਜਿਵੇਂ ਹਨਾ ਬੱਕਰੇ ਆ, ਅੱਗੇ ਬੱਕਰੀਆਂ ਵਾ, ਸਾਰਿਆਂ ਦੇ ਕੰਨ ਬੜੇ ਲੰਮੇ ਆ। ਕਿਹੜੀ ਬਰੀਡ ਤੇ ਆਪਾਂ ਕੰਮ ਕਰ ਰਹੇ ਹਾਂ ਜੀ?
ਆਪਾਂ ਜੀ ਵੀਰ ਜੀ, ਇਹ ਆਪਾਂ ਅੰਮ੍ਰਿਤਸਰੀ ਬੀਟਲ ਕਹਿ ਸਕਦੇ ਵੀ ਮਾਝੇ ਦੀ ਇਹ ਬਰੀਡ ਆ।
ਅੱਛਾ, ਮਾਝੇ ਦੀ ਬਰੀਡ।
ਮਾਝੇ ਦੀ ਬਰੀਡ ਆ ਇਹ। ਵੱਜਦੀ ਜਿਵੇਂ ਅੰਮ੍ਰਿਤਸਰੀ ਬੀਟਲ ਹੋ ਗਈ ਜਾਂ ਲਾਹੌਰੀ ਬੀਟਲ, ਇਦਾਂ ਵੱਜਦੀ ਹੈ ਜੀ।
ਠੀਕ ਹੈ ਜੀ।
ਤੇ ਹੁਣ ਤੇ ਚਲੋ ਜੀ ਪੂਰੀ ਦੁਨੀਆ ਦੇਸ਼ਾਂ ਵਿਦੇਸ਼ਾਂ ਦੇ ਮਸ਼ਹੂਰ ਆ। ਹਾਂਜੀ। ਤੇ ਇਹਦਾ ਆਪਣਾ ਇੱਕ ਨੱਕ ਇਹਦਾ ਜੀ ਤੋਤੇ ਦੀ ਚੁੰਝ ਵਰਗਾ, ਜਿੱਦਾਂ ਆਪਣਾ ਆਹ ਬੱਕਰਾ ਵੇਖੀਏ ਆਪਣਾ।
ਹਾਂਜੀ।
ਤੇ ਇਹ ਜਿਹੜਾ ਵਾ ਨੱਕ ਜਿਹੜਾ ਤੋਤੇ ਦੀ ਚੁੰਝ ਵਰਗਾ ਬਿਲਕੁਲ, ਤੁਸੀਂ ਵੇਖੋਗੇ।
ਅੱਛਾ, ਆਹ ਜਿੱਦਾਂ ਹਨਾ ਚੀਜ਼, ਆਹ ਚੀਜ਼ ਬਾਹਰ ਨੂੰ ਹੈ ਇਹਦੀ।
ਬਾਹਰ ਨੂੰ ਆ ਜੀ।
ਆਹ ਵਿਚਾਲਾ ਜਿਹੜਾ ਵਾ ਨਾ ਨੱਕ ਦਾ।
ਕੰਨ ਹੈ ਜੀ, ਕੰਨ ਬਹੁਤ ਲੰਮੇ ਇਹਨਾਂ ਦੇ।
ਆਹੋ, ਕੰਨ ਬੜੇ ਲੰਬੇ ਲੰਬੇ ਆ ਨਾ। ਜਦੋਂ ਖਾਂਦੀਆਂ ਵਾ ਜਾਂ ਹਨਾ ਖਾਂਦੇ ਆ ਵਿੱਚੋਂ ਬੱਕਰੇ ਵੀ ਕੋਈ ਚੀਜ਼ ਆਪਦੀ ਜਿਹੜੀ ਤੁਸੀਂ ਪਾਇਆ ਹੋਈ ਆ ਫੀਡ ਵਗੈਰਾ, ਤੇ ਕੰਨ ਹਨਾ ਇਹਦੇ ਨਾਲ ਥੱਲੇ ਲੱਗ ਜਾਂਦੇ ਆ ਨਾ, ਬਹੁਤ ਜ਼ਿਆਦਾ ਲੰਮੇ ਆ ਕੰਨ ਤਾਂ, ਮੈਨੂੰ ਲੱਗਦਾ ਦੋ ਦੋ ਗਿੱਠਾਂ ਲੰਮੇ ਆ ਕਈਆਂ ਦੇ ਤਾਂ।
ਹਾਂਜੀ ਹਾਂਜੀ, ਇਹ ਆਪਣਾ ਜੀ 12 ਇੰਚ ਤੋਂ ਪਲੱਸ ਹੀ ਕੰਨ ਹੁੰਦੇ ਆ ਜੀ ਲਗਭਗ ਸਾਰੀਆਂ ਦੇ ਜੀ।
ਅੱਛਾ।
ਫੁੱਟ ਦੇ ਲਾਗੇ।
ਤੇ ਇਹਦੀ ਜਿਹੜੀ ਮੰਨ ਲਓ ਪਹਿਚਾਣ ਕੀ ਆ ਆਪਾਂ ਨੂੰ ਵੀ ਮੰਨ ਲਓ ਇਹ ਬੀਟਲ ਆ, ਜਿਵੇਂ ਹੁਣ ਆਮ ਆਪਾਂ ਵੇਖਦੇ ਆ ਇੱਜੜਾਂ ਦੇ ਵਿੱਚ ਵੀ ਬੱਕਰੀਆਂ ਚਰਦੀਆਂ ਫਿਰਦੀਆਂ।
ਹਾਂਜੀ ਹਾਂਜੀ।
ਤੇ ਹੁਣ ਸਾਨੂੰ ਮੰਨ ਲਓ ਆਮ ਬੰਦੇ ਨੂੰ ਕੋਈ ਪਛਾਣ ਨਹੀਂ ਹੈਗੀ ਉਹਦੀ ਕਿਹੜੀ ਆ। ਸਾਡੇ ਵਰਗੇ ਤਾਂ ਊਂ ਕਹਿ ਦਿੰਦੇ ਆ ਵੀ ਰੰਗ ਦੇਖ ਕੇ ਜਾਂ ਮੰਨ ਲਓ ਹਨਾ ਵੀ ਉਹਨਾਂ ਦਾ ਕੱਦ ਕਾਠ ਦੇਖ ਕੇ ਵੀ ਬੱਕਰੀਆਂ ਜਾਂ ਵੀ ਆਹ ਬੱਕਰੀਆਂ ਫਿਰਦੀਆਂ ਕਾਲੀਆਂ ਵਾ, ਇਹ ਡੱਬੀਆਂ ਵਾ, ਇਹ ਆਹ ਵਾ।
ਹਾਂਜੀ।
ਪਰ ਇਹਦੇ 'ਚ ਬਰੀਡਾਂ ਕਈ ਆ, ਪਰ ਇਹਦਾ ਬੀਟਲ ਦੀ ਮੇਨ ਨਿਸ਼ਾਨੀ ਜਿਹੜੀ ਆ, ਉਹ ਇੱਕ ਤਾਂ ਤੁਸੀਂ ਨੱਕ ਬਾਰੇ ਦੱਸਿਆ, ਦੂਜਾ ਕੰਨਾਂ ਬਾਰੇ ਦੱਸਿਆ, ਕੋਈ ਹੋਰ ਵੀ ਇਹਦੇ 'ਚ ਹੁੰਦੀ ਹੈ ਇਹਦੀ ਕੋਈ ਮੇਨ ਪਹਿਚਾਣ ਆ ਜਿਹੜੀ?
ਹਾਂਜੀ। ਮੇਨ ਜੀ ਦਾ ਇਹ ਨੱਕ ਤੇ ਕੰਨ ਦਾ, ਬਾਕੀ ਕੁਝ ਲੋਕ ਜਿੱਦਾਂ ਵੀ ਅੱਖਾਂ ਦਾ ਵੀ ਕਰ ਦਿੰਦੇ ਵੀ ਚਿੱਟੀਆਂ ਅੱਖਾਂ ਦਾ ਬੱਕਰਾ ਹੋਵੇ ਕੁਝ, ਖਾਸ ਕਰਕੇ ਵੀ ਕੋਈ ਉਹਨੂੰ ਪ੍ਰੈਫਰੈਂਸ ਦੇ ਦਿੰਦੇ। ਅੱਜ ਚਲੋ ਬਣਾਤਾ, ਐਡੀ ਕੋਈ ਮੇਨ ਗੱਲ ਨਹੀਂ ਹੈਗੀ।
ਹਾਂਜੀ।
ਪਰ ਲੋਕਾਂ ਨੇ ਚਲੋ ਕੁਝ ਵਪਾਰੀਆਂ ਨੇ ਜਾਂ ਕਿੱਦਾਂ ਕਰ ਲਓ ਵੀ ਅੱਖਾਂ ਚਿੱਟੀਆਂ ਦਾ ਬੱਕਰਾ ਬੱਕਰੀ ਹੋਵੇ ਤਾਂ ਉਹਨੂੰ ਬੀਟਲ ਮੰਨਦੇ ਆ, ਪਰ ਉਹ ਐਡੀ ਕੋਈ ਮੇਨ ਗੱਲ ਨਹੀਂ ਕਿ ਲਾਲ ਅੱਖ ਦਾ ਵੀ ਹੋ ਸਕਦਾ ਵਾ ਜਿਹੜਾ ਬੱਚਾ ਵਾ, ਕਿਤੇ ਜਾ ਸਕਦਾ ਵਾ। ਜਿੱਦਾਂ ਹੁਣ ਬੰਦਿਆਂ ਦੇ ਵਿੱਚ ਤੁਸੀਂ ਲਾ ਲਓ ਵੀ ਕਿਸੇ ਦੀ ਬਿੱਲੀ ਅੱਖ ਹੋ ਸਕਦੀ, ਕਿਸੇ ਦੀ ਕਾਲੀ ਅੱਖ।
ਹਾਂਜੀ ਹਾਂਜੀ, ਵੀ ਜਾਨਵਰ ਆ, ਜਾਨਵਰ ਦੇ ਵੀ ਅੱਖਾਂ ਦਾ ਨਾ ਰੰਗ ਦੇ ਹਿਸਾਬ ਨਾਲ ਕੋਈ ਵੀ ਹੋ ਸਕਦੀ। ਬਾਕੀ ਰੰਗ ਇਹਦੇ 'ਚ ਕੱਲਾ ਕਾਲਾ ਹੀ ਹੁੰਦਾ ਵਾ ਜਾਂ ਹੋਰ ਰੰਗ ਵੀ ਬੀਟਲ ਦੇ ਵਿੱਚ
ਨਹੀਂ ਜੀ, ਬਹੁਤ ਸੋਹਣੇ ਸੋਹਣੇ ਰੰਗ ਆ ਆਪਣੇ। ਹੁਣ ਆਹ ਵੇਖੋ ਤੁਸੀਂ, ਉਹ ਡੱਬੀ ਵੀ ਬੱਕਰੀ ਹੈਗੀ ਹੈ ਜੀ ਵਿੱਚ।
ਅੱਛਾ, ਇਹ ਵੀ ਬੀਟਲ ਹੀ ਆ ਨਾ?
ਬੀਟਲ ਹੈ ਜੀ। ਇੱਕ ਆਹ ਸ਼ੇਰੀ ਬੱਕਰੀ ਹੈ ਜਿਹਦੇ ਨਾਲ ਜਿਹੜੀ ਡੱਬੀ ਦੇ ਨਾਲ।
ਅੱਛਾ, ਹਾਂ, ਡੱਬੀ, ਉਹ ਵੀ ਡੱਬੀ ਆ ਤੇ ਆਹ ਛਿੰਬ ਜੇ
ਇਹ ਸ਼ੇਰੀ ਬੱਕਰੀ ਨੂੰ ਆਪਾਂ ਸ਼ੇਰੀ ਕਹਿ ਦਿੰਦੇ ਆ ਜੀ।
ਕਿਹੜੀ ਕਹਿੰਦੇ ਇਹਨੂੰ?
ਸ਼ੇਰੀ ਬੱਕਰੀ ਜੀ।
ਅੱਛਾ, ਇਹਨੂੰ ਸ਼ੇਰੀ।
ਸ਼ੇਰੀ ਵਰਗਾ ਰੰਗ ਵੇਖੋ ਵੀ ਕਿੱਦਾਂ ਦਾ ਇਹਦਾ।
ਅੱਛਾ, ਵੀ ਛਿੰਬ ਜੇ ਆ ਜਿਹਦੇ ਵਿੱਚ ਹਨਾ, ਇਹਨੂੰ ਸ਼ੇਰੀ ਬੱਕਰੀ ਤੇ ਇਹ ਇਹ ਤਾਂ ਚਲੋ ਡੱਬੀ ਹੋਈ ਆ ਨਾ।
ਇਹਨੂੰ ਡੱਬੀ ਕਹਿੰਦੇ। ਹਾਂਜੀ।
ਦੋ ਰੰਗ ਦੀ ਹੋ ਗਈ।
ਤੇ ਇਹਨਾਂ ਬੱਕਰੀਆਂ ਜਿੱਦਾਂ ਬਾਕੀ ਕਾਲੀਆਂ ਵੀ ਹੋ ਗਈਆਂ ਵਾ। ਹਾਂਜੀ। ਤੇ ਇਦਾਂ ਬੱਕਰੀਆਂ ਦੇ ਲੋਹੀ ਆ, ਖਾਸ ਕਰਕੇ ਜਿੱਦਾਂ ਲੋਹੀ ਹੋ ਗਈ ਥੋੜ੍ਹੀ।
ਇਹਦਾ ਰੰਗ ਹੋਰ ਆ, ਹਨਾ?
ਹਾਂਜੀ, ਤੇ ਇਦਾਂ ਵੱਖ ਬਹੁਤ ਸੋਹਣੇ ਰੰਗ ਆਉਂਦੇ ਬੱਕਰੀਆਂ ਦੇ ਇਹਨਾਂ ਵਿੱਚ। ਹਾਂਜੀ। ਤੇ ਬਾਕੀ ਇਹਨਾਂ ਦਾ ਕੱਦ ਕਾਠ ਜਿਹੜਾ ਵਾ, ਆਮ ਬੱਕਰੀਆਂ ਨਾਲੋਂ ਦੇਸੀ ਬੱਕਰੀਆਂ ਜਿੱਦਾਂ ਲੋਕਾਂ ਨੂੰ ਆਪਾਂ ਜਾਂ ਪਹਾੜੀ ਬੱਕਰੀਆਂ ਲੋਕਾਂ ਨੇ ਰੱਖੀਆਂ ਹੋਈਆਂ ਜਾਂ ਤੁਸੀਂ ਹੋਰ ਵੀ ਬਰੀਡਾਂ ਜਿੱਦਾਂ।
ਹਾਂਜੀ, ਕਈ ਨਿੱਕੀਆਂ ਨਿੱਕੀਆਂ ਹੁੰਦੀਆਂ ਨਾ, ਕੰਨ ਵੀ ਨਿੱਕੇ ਨਿੱਕੇ ਹੁੰਦੇ, ਕੱਦ ਵੀ ਨਿੱਕੇ ਹੁੰਦੇ।
ਜਿੱਦਾਂ ਬਰਬਰੀ ਹੋ ਗਈ, ਜੋਧਪੁਰੀ ਬੱਕਰੀ ਹੋ ਗਈ। ਅੱਛਾ। ਇਹਨਾਂ ਦੇ ਵੀ ਨਿੱਕੇ, ਇਹਨਾਂ ਦਾ ਕੱਦ ਕਾਠ ਬਹੁਤ ਵਧੀਆ। ਤੇ
ਇਹਨਾਂ ਨੂੰ ਅਸਲ ਰੱਖਣ ਦਾ ਮੰਨ ਲਓ ਕਾਰਨ ਕੀ ਆ? ਆਪਾਂ ਜਿਵੇਂ ਇੱਥੇ ਦੁੱਧ ਵਾਸਤੇ ਰੱਖੀਆਂ ਵਾ ਜਾਂ ਵੀ ਬਰੀਡਿੰਗ ਵਾਸਤੇ ਰੱਖੀਆਂ ਵਾ ਗਾਂਹ, ਹਨਾ, ਵੀ ਪੈਦਾ ਕਰਕੇ ਆਪਾਂ ਇਹਨਾਂ ਦੇ ਬੱਚੇ ਵੇਚਦੇ ਆ ਜਾਂ ਇਹਨਾਂ ਨੂੰ ਸੇਲ ਕਰਦੇ ਆ?
ਇਹ ਜੀ, ਇਹ ਦੋਵੇਂ ਕੰਮ ਆਪਾਂ ਕਰ ਸਕਦੇ ਇਹਨਾਂ ਤੋਂ। ਅੱਛਾ ਜੀ। ਦੋਵੇਂ ਕੰਮ ਇਦਾਂ ਵੀ ਇਹਦਾ ਜਿਹੜਾ ਲੈਕਟੇਸ਼ਨ ਪੀਰੀਅਡ ਆਪਾਂ ਜਿੱਦਾਂ ਕਹਿ ਦਈਏ ਵੀ ਦੁੱਧ ਦੇਣ ਦਾ ਸਮਾਂ ਜਿਹੜਾ, ਹਾਂਜੀ, ਉਹ ਕਾਫੀ ਲੰਮਾ ਸਮਾਂ ਚੱਲਦਾ ਇਹਦਾ, 100 ਤੋਂ 150 ਦੇ ਪਲੱਸ ਚੱਲਦਾ, ਇੱਥੇ ਚੱਲਦਾ।
ਸਹੀ ਹੈ ਜੀ।
ਹਾਂਜੀ, ਦਿਨ ਦੇ ਵੀ ਸਾਲ ਦੇ ਵਿੱਚ।
ਇਹ ਬੱਚੇ ਕਿੰਨੇ ਇੱਕ ਸਮੇਂ ਦੇ ਦਿੰਦੀ ਹੈ ਤੇ ਇਹਦਾ ਕ੍ਰਾਸਿੰਗ ਜਿਹੜਾ ਹੁੰਦਾ ਵਾ ਕਰਾਉਣ ਦਾ, ਉਹ ਉਹਦੇ ਤੋਂ ਲੈ ਕੇ ਵੀ ਪੀਰੀਅਡ ਕਿੰਨਾ ਹੁੰਦਾ ਵਾ, ਕਿੰਨੇ ਮਹੀਨੇ ਬਾਅਦ ਇਹ ਸੂੰਦੀ ਆ?
ਇਹ ਜੀ ਆਪਣਾ ਸਮਾਂ ਜਿਹੜਾ 5 ਮਹੀਨੇ 5 ਦਿਨ, 5 ਮਹੀਨੇ ਪੂਰੇ, ਜਿੱਦਾਂ ਇੱਥੇ ਜੀ ਕੋਈ 4-5 ਦਿਨ ਉੱਪਰ ਥੱਲੇ ਹੋ ਜਾਂਦੇ ਆ। ਅੱਛਾ, ਅੱਛਾ। ਤੇ ਆਪਾਂ ਵੀ ਸਮਾਂ 5 ਮਹੀਨੇ ਦਾ ਲਾ ਕੇ ਚੱਲ ਲਈਏ ਜੀ।
ਸਹੀ ਹੈ ਜੀ।
ਤੇ ਇੱਥੇ ਕਿੱਦਾਂ ਵੀ ਸੌਣ ਦਾ ਸਮਾਂ ਹੁੰਦਾ ਵਾ। ਤੇ ਬਾਕੀ ਕਈ ਲੋਕੀ ਜਿੱਦਾਂ ਮੰਨ ਲਓ ਵੀ ਆਪਾਂ ਕਹਿ ਦਈਏ ਖਿਡਾਰੀ ਆ ਜਾਂ ਜਿਹੜੇ ਮਾਹਰ ਆ ਫਾਰਮਿੰਗ ਦੇ ਵਿੱਚ, ਹਾਂਜੀ, ਉਹ ਕੀ ਕਰਦੇ ਤੇ ਸਾਲ ਦੇ ਵਿੱਚ ਦੋ ਸੂਏ ਵੀ ਦੋ ਜਿੱਦਾਂ ਲੈ ਲੈਂਦੇ ਇਹਦੇ।
ਅੱਛਾ, ਸਾਲ ਦੇ ਦੋ ਸੂਏ ਲੈ ਲੈਂਦੇ। ਤੇ ਇੱਕ ਸਮੇਂ ਕਿੰਨੇ ਬੱਚੇ ਇਹ ਦੇ ਦਿੰਦੀ
ਆ? ਇਹ ਜੀ ਦੋ ਬੱਚੇ ਤੇ ਆਮ ਦਿੰਦੀ ਹੈ ਬੱਕਰੀ ਜੀ ਇਹ। ਅੱਛਾ। ਪਹਿਲੇ ਸੂਏ ਮੀਨ ਕਿ ਇੱਕ ਹੀ ਦਿੰਦੀ ਆ ਮੋਸਟਲੀ। ਕੋਈ ਇੱਕ ਬੱਕਰੀ ਜਿਹੜੀ ਤਗੜੀ ਬੱਕਰੀ ਹੋਈ ਜਿੱਦਾਂ ਮੰਨ ਲਓ, ਉਹ ਦੋ ਦੇ ਦਿੰਦੀ ਹੈ ਪਹਿਲੇ ਸੂਏ, ਬਾਕੀ ਦੂਜੇ ਸੂਏ ਤੋਂ ਬਾਅਦ ਦੋ ਆਮ, ਹਰੇਕ ਬੱਕਰੀ ਦੋ ਹੀ ਦਿੰਦੀ ਮੋਸਟਲੀ।
ਸਹੀ ਹੈ ਜੀ।
ਤੇ ਤਿੰਨ ਵੀ ਬੱਕਰੀ ਦਿੰਦੀਆਂ ਕਈ, ਤਿੰਨ ਬੱਚੇ ਵੀ ਦਿੰਦੀਆਂ ਕਈ।
ਵੀ ਕੋਈ ਕੋਈ ਬੱਕਰੀ ਜਿਹੜੀ ਤਿੰਨ ਵੀ ਦੇ ਦਿੰਦੀ।
ਤਿੰਨ ਵੀ ਦੇ ਦਿੰਦੀ, ਹਾਂਜੀ ਜੀ।
ਸਹੀ ਹੈ ਜੀ। ਤੇ ਇਹਦੇ ਵਿੱਚ ਤੁਸੀਂ ਹੁਣ ਜਿਹੜੇ ਵੀ ਆਪਣੇ ਫਾਰਮ ਤੇ ਤਕਰੀਬਨ ਕਦੋਂ ਕੁ ਤੋਂ ਇਹਦੀ ਆਰੰਭਤਾ ਕੀਤੀ, ਸ਼ੁਰੂਆਤ ਕੀਤੀ ਆ?
ਜੀ, ਆਪਾਂ ਨੂੰ ਇਹ 1.5 ਸਾਲ ਦੇ ਲਗਭਗ ਸਮਾਂ ਹੋ ਗਿਆ ਜੀ ਸ਼ੁਰੂ ਕੀਤੇ ਨੂੰ। ਹਾਂਜੀ, ਤੇ ਆਪਾਂ ਪੰਜਾਂ ਬੱਕਰੀਆਂ ਤੋਂ ਸ਼ੁਰੂ ਕੀਤਾ ਸੀ।
ਅੱਛਾ ਜੀ।
ਹਾਂਜੀ, ਤੇ ਬਾਕੀ ਤੁਹਾਡੇ ਸਾਹਮਣੇ ਹੁਣ ਤੇ ਆਪਣਾ ਵੀ ਜਿਹੜਾ ਵੀ 20 ਤੋਂ ਪਲੱਸ ਬੱਕਰੀਆਂ ਹੋ ਗਈਆਂ ਵਾ ਤੇ ਬੱਚੇ ਜਿਹੜੇ 12-13 ਬੱਚੇ ਆ।
ਠੀਕ ਹੈ ਜੀ, ਉਹ ਆਪਣੇ ਸਾਰੇ ਇੱਥੇ ਹੀ ਮੰਨ ਲਓ ਇਹਨਾਂ ਬੱਕਰੀਆਂ ਦੇ ਇੱਥੇ ਹੀ ਆ ਵੀ ਉਹ ਬਾਹਰੋਂ ਨਹੀਂ ਕਿਤੋਂ ਆਏ?
ਬੱਕਰਾ ਕੋਈ ਨਹੀਂ।
ਇੱਕ ਮੈਂ ਇਹ ਚੀਜ਼ ਵੇਖ ਕੇ ਵੀ ਕੁਛ ਮੇਰੇ ਮਨ ਦੇ ਵਿੱਚ ਸ਼ੰਕਾ ਜਿਹੀ ਲਾ ਲਓ ਜਾਂ ਕੋਈ ਕੁਐਸਚਨ ਜਿਹਾ ਬਣ ਗਿਆ ਵੀ ਜਿਵੇਂ ਆਪਾਂ ਆਮ ਦੇਖਦੇ ਆਂ, ਜਿਵੇਂ ਮੱਝਾਂ ਗਾਵਾਂ ਦਾ ਜੋ ਵੀ ਕਿਸੇ ਨੇ ਭਾਵੇਂ ਖੁੱਲ੍ਹੀਆਂ ਛੱਡਣ ਵਾਸਤੇ ਹੀ ਆਹ ਬਣਾਇਆ ਹੋਵੇ, ਜਿਹੜਾ ਵਾੜਾ ਕਹਿ ਸਕਦੇ ਆਂ ਜਾਂ ਕੁਛ, ਤੇ ਇਹਦੇ ਜਿਹੜੀ ਇਹ ਖੁਰਨੀ ਅੰਦਰ ਹੁੰਦੀ ਆ, ਪਰ ਇਹਦੀ ਖੁਰਨੀ ਬਾਹਰ ਆ ਤੇ ਜਿਵੇਂ ਵਾੜ ਜਿਹੜੀ ਕੀਤੀ ਉਹ ਅੰਦਰਲੀ ਸਾਈਡ ਆ, ਇਹਦਾ ਵੀ ਕੋਈ ਖਾਸ ਕਾਰਨ ਹੋਊ?
ਇਹਦਾ ਵੀ ਜੀ ਖਾਸ ਕਾਰਨ ਇਹ ਹੈ ਕਿ ਤੁਹਾਨੂੰ ਪਤਾ ਬੱਕਰੀ ਜਿਹੜੀ ਬਹੁਤ ਚੰਚਲ ਜਾਨਵਰ ਆ। ਹਾਂਜੀ। ਤੇ ਇਹਨੇ ਹੁਣ ਆਪਾਂ ਵਾੜ ਤਾਂ ਕੀਤੀ ਆ ਵੀ ਇੱਕ ਤੇ ਖੁਰਲੀ ਦੇ ਵਿੱਚ ਨਾ ਚੜ੍ਹੇ। ਪਹਿਲਾਂ ਸਾਡੀ ਦਿੱਕਤ ਇਹ ਸੀ ਵੀ ਤੁਸੀਂ ਉਹ ਪਹਿਲੀਆਂ ਸਾਡੀਆਂ ਖੁਰਲੀਆਂ ਉਹ ਵੀ ਬਣੀਆਂ ਹੋਈਆਂ ਪਈਆਂ।
ਹਾਂਜੀ, ਹਾਂਜੀ, ਉਹ ਪਈਆਂ।
ਸਾਨੂੰ ਦਿੱਕਤ ਇਹ ਹੁੰਦੀ ਸੀ ਕਿ ਜਦੋਂ ਅਸੀਂ ਇਹਨਾਂ ਖੁਰਲੀਆਂ ਨੂੰ ਵਿੱਚ ਪੱਠੇ ਪਾਉਂਦੇ ਸੀ ਜਾਂ ਕੋਈ ਚਾਰਾ ਪਾਉਂਦੇ ਸੀ ਆਪਣਾ, ਹਾਂਜੀ, ਤੇ ਇਹ ਵਿੱਚ ਚੜ੍ਹ ਜਾਂਦੀਆਂ ਸੀ ਤੇ ਪੱਠੇ ਮੋਸਟਲੀ ਖਰਾਬ ਕਰ, ਵੇਸਟ ਕਰਦੀਆਂ ਸੀ।
ਸਹੀ ਹੈ, ਸਹੀ ਹੈ।
ਵਿੱਚੇ ਮੀਨਿੰਗ ਕਿ ਇਹਨਾਂ ਸਭ ਕੁਝ ਕਰਨਾ ਵਾ। ਹਾਂਜੀ। ਤੇ ਇਸ ਕਰਕੇ ਫਿਰ ਜਿਹੜੀ ਆ ਵੀ ਉਦਾਂ ਵੀ ਪਾਉਣ ਦੇ ਵਿੱਚ ਦਿੱਕਤ ਆਉਂਦੀ ਸੀ ਤੇ ਫਿਰ ਆਪਾਂ ਖੁਰਲੀ ਜਿਹੜੀ ਬਾਹਰ ਮੇਨ ਬਣਾਉਂਦੇ ਸੀ ਕਿ ਪੱਠੇ ਨਾ ਖਰਾਬ ਹੋਣ, ਜ਼ਿਆਦਾ ਤੋਂ ਜ਼ਿਆਦਾ ਯੂਜ਼ ਹੋਣ, ਹਾਂਜੀ, ਵੀ ਵੇਸਟ ਨਾ ਹੋਵੇ ਆਪਣਾ ਪੱਠਿਆਂ ਦਾ ਬਿਲਕੁਲ, ਚਾਰੇ ਦਾ।
ਤੇ ਮੇਨ ਇਹਨਾਂ ਨੂੰ ਜਿਹੜਾ ਚਾਰਾ ਵਾ, ਆਪਣਾ ਵੀ ਉਹ ਇਹਨਾਂ ਦਾ ਜਿਹੜੀ ਫੀਡ ਆ ਜਾਂ ਕੋਈ ਉਹ ਮੇਨ ਕਿਹੜੀ ਆ ਜਿਹੜੀ ਇਹਨਾਂ ਨੂੰ ਪਾਈ ਜਾਂਦੀ ਆ ਜਾਂ ਪਾਈ ਜਾਣੀ ਚਾਹੀਦੀ ਆ, ਜਿਹੜੀ ਇਹਨਾਂ ਵਾਸਤੇ ਚੰਗੀ ਆ?
ਵੀਰ ਜੀ, ਕੁਝ ਤੇ ਇਦਾਂ ਵੀ ਕੁਝ ਆਪਣੇ ਘਰ ਦੀਆਂ ਫੀਡਾਂ ਬਣਾਉਂਦੇ ਨੇ, ਮਕਈ ਤੋਂ, ਛੋਲਿਆਂ ਤੋਂ, ਮੰਨ ਲਓ ਸੋਇਆਬੀਨ ਦਾ ਵਿੱਚ ਛਿਲਕਾ ਪਾ ਕੇ, ਕਈ ਚੀਜ਼ਾਂ ਪਾ ਕੇ। ਪਰ ਅਸੀਂ ਤੇ ਕੁਝ ਸਮੇਂ ਤੋਂ ਹੀ ਆਪ ਯੂਜ਼ ਕਰਕੇ, ਜਦੋਂ ਖੁਦ ਅਸੀਂ ਐਂਟਰ ਕੀਤਾ ਬਿਜ਼ਨਸ ਦੇ ਵਿੱਚ, ਜਿੱਦਾਂ ਮੰਨ ਲਓ ਆਪ ਸ਼ੁਰੂ ਕੀਤਾ ਫਾਰਮ, ਸਾਨੂੰ ਪਤਾ ਲੱਗਾ ਵੀ ਇਹਨਾਂ ਵੀ ਮੋਸਟਲੀ ਜਿਹੜੇ ਆ ਵੀ ਨਹੀਂ ਇਹਨਾਂ ਬੈਨੀਫਿਟ ਨਹੀਂ ਦਿੰਦੀਆਂ ਚੀਜ਼ਾਂ, ਕਿਉਂਕਿ ਆਪਾਂ ਓਨੀ ਸਾਇੰਟੀਫਿਕ ਆਪਣੀ ਰਿਸਰਚ ਨਹੀਂ ਹੁੰਦੀ ਜਿੰਨਾ ਕੰਪਨੀਆਂ ਨੇ ਰਿਸਰਚ ਕੀਤੀ ਹੁੰਦੀ।
ਬਿਲਕੁਲ ਬਿਲਕੁਲ।
ਵੀ ਉਹਨਾਂ ਨੇ ਕੋਈ ਸਾਲ 2 ਸਾਲ ਦਾ ਸਮਾਂ ਇਸ ਚੀਜ਼
ਵੀ ਸਮੇਂ ਦੇ ਹਿਸਾਬ ਨਾਲ, ਐਕਸਪੀਰੀਅੰਸ ਦੇ ਹਿਸਾਬ ਨਾਲ ਹੋ ਸਕਦਾ ਆਪਾਂ ਵੀ ਬਹੁਤ ਚੰਗੀ ਬਣਾ ਲਈਏ।
ਬਣਾ ਲਈ ਆਪਣੀ ਤੇ,
ਪਰ ਸ਼ੁਰੂਆਤੀ ਦੌਰ ਦੇ ਵਿੱਚ ਮੰਨ ਲਓ ਆਪਾਂ ਨੂੰ ਕੋਈ, ਹਾਂ, ਵੀ ਇਸ ਚੀਜ਼ ਦੇ ਵਿੱਚ ਦਿੱਕਤ
ਕਿਉਂਕਿ ਕੁਝ ਆਪਣੇ ਕੋਲ ਕੋਈ ਇਹੋ ਜਿਹੇ ਵਿਟਾਮਿਨਸ ਜਾਂ ਕੋਈ ਚੀਜ਼
ਹਾਂ, ਵੀ ਜਿਹੜੀ ਮੰਨ ਲਓ ਘੱਟ ਰਹਿ ਜਾਂਦੀ ਆ ਜਾਂ ਵੱਧ ਜਾਂਦੀ ਆ, ਸਹੀ ਆ, ਸਹੀ।
ਤੇ ਉਹਦਾ ਫਿਰ ਦਿੱਕਤ ਆਉਂਦੀ ਹੈ ਜੀ ਬੱਕਰੀਆਂ ਨੂੰ। ਤੇ ਫਿਰ ਅਸੀਂ ਚਲੋ ਆਪਣੇ ਅਸੀਂ ਤੇ ਅਜੇ ਤੱਕ ਕਾਰਗਿਲ ਦੀ ਜਿਹੜੀ ਫੀਡ ਹੈ ਜੀ।
ਅੱਛਾ, ਉਹ ਵਰਤ ਰਹੇ?
ਉਹ ਵਰਤ ਰਹੇ ਸਾਡੇ, ਕਿਉਂਕਿ ਚਲੋ ਹੈਗੇ ਸੀ ਕਾਰਗਿਲ ਦੇ ਕੁਝ ਵੀ ਜਿਹੜੇ ਅਫਸਰਾਂ ਨਾਲ ਚਲੋ ਆਪਣੇ ਲਿੰਕ ਸੀ, ਆਪਣੇ ਵੀਰ ਭਾਈ ਮਿੱਤਰਾਂ ਨੇ ਸਲਾਹ ਦਿੱਤੀ ਜੀ। ਉਹਨਾਂ ਨਾਲ ਕਰਕੇ ਤਾਂ ਅਸੀਂ ਫਿਰ ਕਾਰਗਿਲ ਦੀ ਜਿਹੜੀ ਇਹਨਾਂ ਨੂੰ ਫੀਡ ਵਰਤ ਰਹੇ ਹਾਂ ਆਪਾਂ, ਕਾਫ ਗਰੋਵਰ ਪਾ ਰਹੇ ਹਾਂ ਬੱਕਰੀਆਂ ਨੂੰ, ਬੱਚਿਆਂ ਨੂੰ ਕਾਫ ਸਟਾਰਟਰ ਪਾ ਰਹੇ ਹਾਂ।
ਸਹੀ ਹੈ ਜੀ।
ਤੇ ਬੱਕਰੀਆਂ ਨੂੰ ਆਪਾਂ ਜੀ ਪਾ ਰਹੇ ਹਾਂ ਜੀ ਹੇਫਰ ਡਰਾਈ।
ਅੱਛਾ।
ਹਾਂਜੀ, ਤੇ ਇਹ ਪਾ ਰਹੇ ਇਹਨਾਂ ਨੂੰ ਕੁਝ ਜਿਹੜੀ ਹੈ ਤੇ ਉਹ ਚਲੋ ਜੀ ਗਾਵਾਂ ਵਾਸਤੇ ਆ, ਪਰ ਇਹਨਾਂ ਨੂੰ ਆਪਾਂ ਘੱਟ ਮਾਤਰਾ ਦੇ ਵਿੱਚ ਪਾਈ ਜਾਂਦੇ ਆ।
ਪਾ ਸਕਦੇ ਹਾਂ।
ਪਾ ਸਕਦੇ ਹਾਂ ਜੀ, ਪਰ ਰਿਜ਼ਲਟ ਸਾਨੂੰ ਚੰਗਾ ਮਿਲਿਆ ਜੀ ਇਹਦਾ।
ਸਹੀ ਹੈ ਜੀ।
ਬੱਕਰੀਆਂ ਦੇ ਵਿੱਚ ਜਿਹੜੀ ਲਿਸ਼ਕ ਚਮਕ ਵੀ ਆਈ ਅੱਗੇ ਨਾਲੋਂ।
ਆਹੋ, ਜਿਹੜੇ ਮੰਨ ਲਓ ਇਹਨਾਂ ਦੇ ਹੁਣ ਵਾਲ ਆ ਉੱਤੋਂ ਹਨਾ, ਚਮਕ।
ਚਮਕ ਰਿਹਾ ਤੇ ਨਾਲੇ ਕੋਈ ਵੀ ਜੇ ਆਪਾਂ ਲਈਏ ਹੈਲਦੀ ਵੀ ਹੋਈਆਂ ਬੱਕਰੀਆਂ ਅੱਗੇ ਨਾਲੋਂ।
ਅੱਛਾ।
ਹਾਂਜੀ, ਸਿਹਤਮੰਦ ਹੋਈਆਂ ਜੀ।
ਵੀ ਸਿਹਤਮੰਦ ਹੋ ਗਈਆਂ। ਸਹੀ ਹੈ ਜੀ। ਤੇ ਇੱਕ ਇਹਨਾਂ ਤੇ ਜਿਵੇਂ ਗਰਮੀ ਦਾ ਜਾਂ ਠੰਡ ਦਾ ਵੀ ਪੰਜਾਬ ਦੇ ਮੌਸਮ ਦੇ ਅਨੁਸਾਰ, ਵੀ ਜਿਵੇਂ ਪੰਜਾਬ 'ਚ ਠੰਡ ਵੀ ਕਾਫੀ ਪੈਂਦੀ ਆ ਤੇ ਗਰਮੀ ਵੀ ਹੱਦ ਤੋਂ ਜ਼ਿਆਦਾ ਵਾਲਾ ਹੀ ਕੰਮ ਹੋ ਜਾਂਦਾ ਵਾ, ਵੀ ਉਸ ਚੀਜ਼ ਦਾ ਇਹਨਾਂ ਤੇ ਕੀ ਅਸਰ ਹੁੰਦਾ ਵਾ ਜਾਂ ਕਿੱਦਾਂ ਵਾ ਉਹ?
ਹਾਂਜੀ, ਪੈਂਦੀ ਹੈ ਤੇ ਇਹ ਤੇ ਵੀ ਜੀ ਇਦਾਂ ਵੀ ਆਪਾਂ ਜੇ ਲਈਏ ਤੇ ਹੈ ਮਾਝੇ ਦੀ ਬਰੀਡ ਆ, ਆਪਣੇ ਇੱਥੇ ਮੌਸਮ ਦੇ ਹਿਸਾਬ ਨਾਲ ਬਿਲਕੁਲ ਸਹੀ ਆ ਜੀ ਜਿਹੜੀ ਆਪਾਂ ਬੀਟਲ ਲਾਈਏ ਬੱਕਰੀ ਤੇ।
ਵੀ ਇੱਥੋਂ ਦਾ ਮੌਸਮ ਜਿਹੜਾ ਇਹਨਾਂ ਦੇ ਅਨੁਕੂਲ ਹੀ ਆ।
ਅਨੁਕੂਲ ਹੀ ਆ। ਬਾਕੀ ਠੰਡ ਜਿਹੜੀ, ਠੰਡ ਜ਼ਿਆਦਾ ਮਨਾਉਂਦੀਆਂ ਇਹ। ਅੱਛਾ। ਜਿੱਦਾਂ ਆਪਾਂ ਮੱਝਾਂ ਗਾਵਾਂ ਜਾਂ ਕੁਝ ਵੀ ਹੋ ਗਿਆ, ਇੰਨਾ ਠੰਡ ਨਹੀਂ ਆਪਾਂ ਉਹਨਾਂ ਨੂੰ, ਯਾਨੀ ਕਿ ਨਾਰਮਲ ਆਪਾਂ ਅੰਦਰ ਕਰ ਦਈਏ ਤੇ ਕੋਈ ਬਟ ਇਹਨਾਂ ਨੂੰ ਤੁਸੀਂ ਹੁਣ ਸਾਡਾ, ਤੁਸੀਂ ਆਪਣਾ ਅੰਦਰੋਂ ਆਪਾਂ ਫਾਰਮ ਵੇਖਾਂਗੇ, ਤੁਹਾਨੂੰ ਦਿਖਾਵਾਂਗੇ।
ਕਰ ਦਈਏ, ਹਾਂ, ਤਾਂ ਕੋਈ ਹਾਂਜੀ।
ਆਪਾਂ ਪ੍ਰੋਪਰ ਕਵਰ ਲਾ ਕੇ, ਕਵਰ ਕੀਤੇ ਹੋਏ ਜਿਹੜੇ ਆਪਾਂ ਛੱਡੇ ਹੋਏ ਆ ਵਿੱਚ, ਮੰਨ ਲਓ ਖਾਲੀ ਜਗ੍ਹਾ ਛੱਡੀ ਹੋਈ ਹਵਾ ਕ੍ਰਾਸਿੰਗ ਲਈ।
ਹਾਂਜੀ ਹਾਂਜੀ, ਹਵਾ ਕ੍ਰਾਸਿੰਗ ਵਾਸਤੇ ਜਿਵੇਂ ਉਹ ਆਪਾਂ ਕੰਧ ਦੇ ਵਿੱਚ ਮੋਰੀਆਂ
ਮੋਰੀਆਂ ਛੱਡੀਆਂ ਹੋਈਆਂ। ਤੇ ਇਹਨੂੰ ਆਪਾਂ ਕਵਰ ਕੀਤਾ ਹੋਇਆ ਪ੍ਰੋਪਰ ਤਰਪਾਲ ਲਾ ਕੇ ਜਾਂ ਟੈਂਟ ਲਾ ਕੇ।
ਸਿਆਲਾਂ ਦੇ ਵਿੱਚ
ਸਿਆਲਾਂ ਦੇ ਵਿੱਚ ਹਵਾ ਕ੍ਰਾਸ ਨਾ ਹੋਵੇ ਬਿਲਕੁਲ ਵੀ।
ਸਹੀ ਹੈ।
ਤੇ ਠੰਡ ਥੋੜਾ ਜ਼ਿਆਦਾ ਮਨਾਉਂਦੀ ਹੈ ਬੱਕਰੀ।
ਅੱਛਾ, ਗਰਮੀ ਦਾ ਕੋਈ ਬਹੁਤਾ ਅਸਰ ਨਹੀਂ?
ਗਰਮੀ ਦੀ ਕੋਈ ਦਿੱਕਤ ਨਹੀਂ। ਗਰਮੀ 'ਚ ਚਲੋ ਇਹ ਆਪਾਂ ਕਹਿ ਦਈਏ ਵੀ ਵਿਸਾਖ ਜੇਠ ਆਪਾਂ ਦੇਸੀ ਮਹੀਨੇ ਜਾਂ ਮਈ ਤੱਕ ਬਿਲਕੁਲ ਕੋਈ ਗੱਲ ਨਹੀਂ ਇਹਨਾਂ ਨੂੰ ਹੈਗੀ।
ਸਹੀ ਹੈ।
ਬਾਅਦ 'ਚ ਫਿਰ ਜਦੋਂ ਥੋੜੀ ਗਰਮੀ, ਫਿਰ ਆਪਣੇ ਇਹਨਾਂ ਨੂੰ ਥੋੜੀ ਛਾਂ ਚਾਹੀਦੀ, ਪਰ ਐਡੀ ਕੋਈ ਗਰਮੀ 'ਚ ਐਡੀ ਦਿੱਕਤ ਨਹੀਂ ਹੁੰਦੀ ਇਹਨਾਂ ਨੂੰ।
ਅੱਛਾ।
ਗਰਮੀ
ਜਿਵੇਂ ਮੰਨ ਲਓ ਵੀ ਹੋਰ ਜਿਵੇਂ 2-3 ਮਹੀਨੇ ਲੰਘ ਕੇ ਜਦੋਂ ਗਰਮੀ ਪੂਰੀ ਸਿਖਰ ਤੇ ਹੋਈ, ਜਿਵੇਂ ਆਪਾਂ ਹਾੜ ਤਕਰੀਬਨ ਮਹੀਨਾ ਮੰਨੀਏ ਹਨਾ, ਵੀ ਉਦੋਂ ਹਾੜ ਸਾਉਣ ਭਾਦੋਂ ਤੱਕ ਪੂਰੀ ਫੁੱਲ ਗਰਮੀ ਆਪਾਂ ਮਨਾਉਂਦੇ ਆ।
ਹਾਂਜੀ, ਹਾਂਜੀ, ਹਾਂਜੀ ਹਾਂਜੀ।
ਇੱਥੇ ਪੰਜਾਬ 'ਚ ਰਹਿਣ ਵਾਲੇ, ਪਰ ਇਹਨਾਂ ਤੇ ਕੋਈ ਖਾਸ ਅਸਰ ਨਹੀਂ?
ਖਾਸ ਅਸਰ ਨਹੀਂ ਇਹ ਜੀ। ਤੁਸੀਂ
ਉਹਨਾਂ 1-2 ਮਹੀਨਿਆਂ ਦੇ ਵਿੱਚ ਸਿਰਫ ਛਾਂ ਚਾਹੀਦੀ ਇਹਨਾਂ ਨੂੰ, ਹੋਰ ਕੁਝ ਨਹੀਂ।
ਹੁਣ ਤੁਸੀਂ ਵੇਖੋ ਵੀ ਵੇਲੋ ਧੁੱਪੇ ਬੈਠੀਆਂ ਆਰਾਮ ਨਾਲ।
ਹਾਂਜੀ, ਮੈਂ ਆਪ ਦੇਖ ਰਿਹਾ ਵੀ ਹੁਣ ਇੰਨੀ ਧੁੱਪ ਕਿੰਨੀ ਕਰੜੀ ਆ।
ਹਾਂਜੀ।
ਤੇ ਪਰ ਇਹਨਾਂ ਨੂੰ ਧੁੱਪੇ ਬੈਠੀਆਂ ਮੌਜ ਨੇ, ਕੋਈ ਮਸਲਾ
ਕੋਈ ਗੱਲ ਨਹੀਂ ਇਹਨਾਂ ਨੂੰ ਹੈਗੀ ਨਾ ਧੁੱਪੇ। ਅਸੀਂ ਖੁਦ ਵੇਖਿਆ ਵਾ ਵੀ ਜੂਨ ਦੇ ਮਹੀਨੇ ਵਿੱਚ ਧੁੱਪੇ ਆ ਕੇ ਬੈਠੀਆਂ ਹੁੰਦੀਆਂ।
ਧੁੱਪੇ ਆ ਕੇ ਬਹਿ ਜਾਂਦੀਆਂ।
ਹਾਂ, ਆਰਾਮ ਨਾਲ, ਇਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ ਧੁੱਪ ਤੋਂ ਏਡੀ।
ਸਹੀ ਹੈ ਜੀ।
ਠੰਡ ਤੋਂ ਥੋੜ੍ਹਾ ਜਿਹਾ ਜ਼ਿਆਦਾ ਕਰਦੀਆਂ ਇਹ।
ਹਾਂਜੀ।
ਤੇ ਬਾਕੀ ਇਹ ਕਿ ਜਾਨਵਰ ਹੈ ਹੀ ਇਦਾਂ ਦਾ ਵੀ ਇਹਨੂੰ ਤੁਸੀਂ ਲਾਓ ਸੋਹਲ ਹੈ ਬਹੁਤ ਜਾਨਵਰ ਇਹ।
ਹਾਂਜੀ।
ਵੀ ਜਿੱਦਾਂ ਆਪਾਂ ਕਹਿ ਦਈਏ ਵੀ ਬਿਲਕੁਲ ਵੀ ਇਦਾਂ ਦਾ ਨਹੀਂ ਵੀ ਹੈਗਾ ਵੀ ਕੋਈ ਵੀ ਜਾ ਕੇ ਆਪਾਂ ਟੀਕਾ ਲਾ ਦਈਏ ਇਹਨੂੰ।
ਹਾਂਜੀ।
ਜਾਂ ਕੋਈ ਵੀ, ਇਹਨਾਂ ਬਿਲਕੁਲ ਸੋਹਲ ਜਾਨਵਰ ਆ ਇਹ।
ਸਹੀ ਆ।
ਤੇ ਇਹਨਾਂ
ਤੇ ਇਹਨਾਂ ਦੀ ਵੈਕਸੀਨੇਸ਼ਨ ਕਿਹੜੀ ਆ, ਕੋਈ ਜ਼ਰੂਰੀ ਹੈ ਇਹਨਾਂ ਦੀ ਜਿਹੜੀ ਤੁਸੀਂ ਲਾਉਂਦੇ ਹੋਵੋਗੇ ਸਾਲ 'ਚ ਇੱਕ ਵਾਰੀ, ਦੋ ਵਾਰੀ, ਜਾਂ ਕੋਈ ਹੋਰ ਬਿਮਾਰੀ ਜਿਹੜੀ ਇਹਨਾਂ ਤੇ ਹਾਵੀ ਹੋ ਜਾਂਦੀ ਆ, ਜਾਂ ਵੀ ਉਹਨਾਂ ਤੋਂ ਬਚਾਉਣ ਵਾਸਤੇ, ਇਹਨਾਂ ਨੂੰ ਸਿਹਤਮੰਦ ਰੱਖਣ ਵਾਸਤੇ ਕੋਈ ਵੈਕਸੀਨੇਸ਼ਨ?
ਹਾਂਜੀ ਵੀਰ ਜੀ, ਬਾਕੀ ਵੈਕਸੀਨੇਸ਼ਨ ਤੇ ਮੇਨ ਹੁੰਦੀਆਂ ਇੱਕ PPR ਦੀ ਜੀ।
ਹਾਂਜੀ।
ਇੱਕ PPR ਹੁੰਦੀ ਇਹਨਾਂ ਦੇ ਬੱਕਰੀਆਂ ਦੇ ਵਿੱਚ ਹੀ ਉਹ ਦਿੱਕਤ ਹੁੰਦੀ ਹੈ ਜੀ।
ਹਾਂਜੀ।
ਤੇ ਇੱਕ ET ਦੀ ਹੁੰਦੀ ਹੈ। ET ਦੀ ਹੁੰਦੀ ਹੈ ਜਿੱਦਾਂ ਮੰਨ ਲਓ ਕਿਸੇ ਬੱਕਰੀ ਦਾ ਖਾਂਦੇ ਟਾਈਮ ਕਿਸੇ ਟਾਈਮ ਵੀ ਆਪਾਂ ਇੱਕਦਮ ਚਾਰਾ ਚੇਂਜ ਕਰ ਦਿੰਦੇ ਹਾਂ ਜਦੋਂ।
ਹਾਂਜੀ, ਹਾਂਜੀ, ਹਾਂਜੀ।
ਤਾਂ ਇੱਕਦਮ ਕੀ ਹੋ ਜਾਂਦਾ ਕਿ ਇਹਨਾਂ ਦੀ ਡੈਥ ਹੋ ਜਾਂਦੀ ਕੁਝ ਸਮੇਂ ਬਾਅਦ ਹੀ।
ਵੀ ਮੰਨ ਲਓ ਪੇਟ ਖਰਾਬ ਹੁੰਦਾ, ਉਹਦੇ ਨਾਲ ਕੀ ਕਾਰਨ ਬਣਦਾ?
ਅੰਦਰ ਨਾ ਜੀ ਜ਼ਹਿਰ, ਆਪਾਂ ਜ਼ਹਿਰਬਾਦ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਸਹੀ ਆ। ਜਿਵੇਂ ਹੁਣ ਮੰਨ ਲਓ ਆਪਾਂ ਹੀ ਆਪਦੇ ਖਾਣੇ ਦੇ ਵਿੱਚ ਤਬਦੀਲੀ ਕਰ ਲਈਏ, ਜਿਵੇਂ ਅੱਜ ਕੱਲ੍ਹ ਆਪਾਂ ਕਈ ਚੀਜ਼ਾਂ ਖਾ ਰਹੇ ਹਾਂ ਜਾਂ ਬਾਹਰਲੇ ਇੱਥੇ ਆਉਂਦੇ ਆ, ਉਹਨਾਂ ਦੇ ਪਾਣੀ ਨਹੀਂ ਉਹਨਾਂ ਨੂੰ ਫਿੱਟ ਬਹਿੰਦਾ ਜਾਂ ਖਾਣਾ ਨਹੀਂ ਫਿੱਟ ਬਹਿੰਦਾ, ਉਸ ਤਰ੍ਹਾਂ ਮੰਨ ਲਓ ਕਹਿ ਸਕਦੇ ਹਾਂ।
ਹਾਂਜੀ, ਉਦਾਂ ਜਿੱਦਾਂ ਫੂਡ ਪੋਇਜ਼ਨਿੰਗ ਆਪਾਂ ਕਹਿ ਦਿੰਦੇ ਹਾਂ ਜੀ।
ਸਹੀ ਆ।
ਫੂਡ ਪੋਇਜ਼ਨਿੰਗ ਵਾਲਾ
ਹਿਸਾਬ। ਅੱਛਾ, ਉਹਦੇ ਕਾਰਨ ਡੈਥ ਤੱਕ ਵੀ ਹੋ ਜਾਂਦੀ ਹੈ।
ਤੱਕ ਇਹਨਾਂ ਦੀ ਚੱਲ ਜਾਂਦੀ ਹੈ ਜੀ।
ਅੱਛਾ, ਅੱਛਾ, ਅੱਛਾ।
ਜਿੱਦਾਂ ਆਪਾਂ ਬਰਸੀਨ ਕਹਿੰਦੇ ਮਾਲਵੇ ਵਿੱਚ, ਆਪਾਂ ਜੇ ਸ਼ਟਾਲਾ ਕਹਿ ਦਿੰਦੇ ਹਾਂ।
ਸ਼ਟਾਲਾ ਕਹਿ ਦਿੰਦੇ ਜੀ।
ਸਰਦੀਆਂ ਦੇ ਵਿੱਚ ਉਹ ਬਹੁਤ ਮਾੜਾ ਇਹਨਾਂ ਲਈ ਬਿਲਕੁਲ। ਉਹ ਕਿਉਂਕਿ ਉਹਨਾਂ ਦੀ ਜਿਹੜੀ ਆ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ।
ਹਾਂਜੀ।
ਤੇ ਇੱਕ ਇਹ ਠੰਡ ਨੂੰ ਮੀਨ ਕਿ ਬਹੁਤ ਘੱਟ ਮੰਨਦੀ ਹੈ ਬੱਕਰੀ, ਮੀਨ ਕਿ ਠੰਡ ਬਹੁਤ ਜ਼ਿਆਦਾ ਮਨਾਉਂਦੀ ਹੈ। ਤੇ ਇਹਨੂੰ ਜਿਹੜਾ ਇਹਦਾ ਟੈਂਪਰੇਚਰ ਬਹੁਤ ਛੇਤੀ ਡਾਊਨ ਹੁੰਦਾ ਨਾ, ਨਮੂਨੀਆ ਜਿਹੜੀ ਦਿੱਕਤ ਬਹੁਤ ਜ਼ਿਆਦਾ ਹੁੰਦੀ ਹੈ ਸ਼ਟਾਲੇ ਨਾਲ।
ਅੱਛਾ, ਸਿਆਲਾਂ ਦੇ ਵਿੱਚ ਨਹੀਂ ਪਾ ਸਕਦੇ, ਆਹ ਦਿਨਾਂ ਦੇ ਵਿੱਚ ਜਿਵੇਂ ਮੰਨ ਲਓ ਅਪ੍ਰੈਲ ਮਹੀਨਾ ਚੱਲ ਰਿਹਾ।
ਹਾਂਜੀ, ਆਹ ਦਿਨਾਂ ਹਾਂਜੀ, ਸ਼ਟਾਲਾ ਤੇ ਪਰ ਇਹਦੇ ਨਾਲ, ਉਹਦੇ ਨਾਲ ਜਿਹੜੀ ਦਿੱਕਤ ਉਹ ਜਿਹੜੀ ਜ਼ਿਆਦਾ ਆਉਂਦੀ ਹੈ, ਜੇ ਆਪਾਂ ਕਹਿ ਦਈਏ ਫੂਡ ਪੋਇਜ਼ਨਿੰਗ ਦੀ ਮੰਨ ਲਓ।
ਸਹੀ ਆ।
ਉਹਦੇ ਨਾਲ ਦਿੱਕਤ।
ਪਰ ਇਹ ਆਹ ਮਹੀਨਿਆਂ ਦੇ ਵਿੱਚ ਪਾਉਣਾ ਸਹੀ ਹੈ ਇਹਨਾਂ ਨੂੰ?
ਆਪਾਂ ਜੀ ਲੂਸਣ ਇਹਨੂੰ ਆਪਾਂ ਪ੍ਰੈਫਰ ਕਰਦੇ ਹਾਂ ਜੀ।
ਅੱਛਾ, ਲੂਸਣ ਜਿਵੇਂ ਘੋੜਿਆਂ ਵਾਸਤੇ ਵੀ ਹੈ ਨਾ, ਉਹੀ ਵਰਤਦੇ ਆ।
ਬੱਕਰੀਆਂ ਵਾਸਤੇ ਲੂਸਣ ਆਪਾਂ ਪ੍ਰੈਫਰ ਕਰਾਂਗੇ ਤੇ ਜਿੱਦਾਂ ਮੱਖਣ ਘਾਹ ਜਿਹਨੂੰ ਕਹਿ ਦਿੰਦੇ ਥੋੜ੍ਹਾ ਬਹੁਤ।
ਅੱਛਾ ਜੀ।
ਆਪਾਂ ਇਦਾਂ ਤੇ ਬਾਕੀ ਕੁਝ ਲੋਕੀ ਅਚਾਰ ਵੀ ਪਾ ਦਿੰਦੇ ਆ, ਪਰ ਸਾਈਲੇਜ ਤੇ ਜਿੱਦਾਂ ਕੰਮ ਕਰਦੇ, ਪਰ ਉਹ ਬੱਕਰੀਆਂ ਲਈ ਇੰਨਾ ਕੰਮ।
ਸਾਈਲੇਜ ਵੀ ਕੁਝ ਲੋਕ ਪਾਉਂਦੇ ਆ, ਪਰ ਉਹ ਕਿਵੇਂ ਆ, ਸਹੀ ਆ ਬੱਕਰੀਆਂ ਵਾਸਤੇ ਜਾਂ ਕਿਵੇਂ ਆ?
ਜੀ ਐਡਾ ਖਾਸ ਨਹੀਂ ਉਹਦਾ, ਮੀਨਿੰਗ ਕਿ ਬੱਕਰੀਆਂ ਠੀਕ ਖਾਂਦੀਆਂ, ਵੀ ਭੁੱਖੇ ਜਾਨਵਰ, ਹੁਣ ਮੰਨ ਲਓ ਕੋਈ ਵੀ ਤੁਹਾਨੂੰ 10 ਦਿਨ ਰੋਟੀ ਨਾ ਮਿਲੇ ਤੇ ਇੱਕ ਦਿਨ ਤੁਸੀਂ ਖਾਣਾ ਹੀ ਖਾਣਾ।
ਵੀ ਖਾਣਾ ਹੀ ਖਾਣਾ। ਜਿਹੜਾ ਕੋਈ ਖਾਣ ਨੂੰ ਮਿਲ ਗਿਆ ਉਹ,
ਹਨਾ? ਬਸ, ਤੇ ਉਹ ਚੀਜ਼ ਇਹਨਾਂ ਦੀ ਹੈ ਜੀ, ਖਾਣਾ ਪੈਂਦਾ ਪਰ ਇੰਨਾ ਖੁਸ਼ ਹੋ ਕੇ ਨਹੀਂ ਖਾਂਦੀਆਂ ਜੀ ਇਹ ਸਾਈਲੇਜ। ਹਾਂਜੀ। ਤੇ ਬਾਕੀ ਇਹਨਾਂ ਨੂੰ ਲੂਸਣ ਹੀ ਤੇ ਸਰਦੀਆਂ ਦੇ ਵਿੱਚ ਅਸੀਂ ਲੂਸਣ, ਹਾਂਜੀ, ਤੇ ਨਾਲ ਹਾਲੋਂ ਜਿੱਦਾਂ ਆਪਾਂ ਕਹਿ ਦਿੰਦੇ ਹਾਂ, ਹਾਲੋਂ ਬੀਜੀ ਸੀ, ਤੇ ਇਦਾਂ ਇਹਨਾਂ ਚੀਜ਼ਾਂ ਆਪਾਂ ਕਰਕੇ ਇਹਨਾਂ ਨੂੰ ਮਿਕਸ ਕਰਕੇ।
ਹਾਂਜੀ, ਸਹੀ ਆ।
ਹਾਂਜੀ, ਗਰਮ ਚੀਜ਼ਾਂ, ਯਾਨੀ ਕਿ ਸਰਦੀਆਂ 'ਚ ਗਰਮ ਜਿਹੜੀ ਇਹਨਾਂ ਨੂੰ ਨਮੂਨੀਆ ਦੀ ਦਿੱਕਤ।
ਹਾਂਜੀ, ਵੀ ਗਰਮ ਚੀਜ਼ਾਂ ਇਹਨਾਂ ਨੂੰ ਜਿਵੇਂ ਆਪਾਂ ਖਾਂਦੇ ਆ, ਜਿਵੇਂ ਅਲਸੀ ਖਾਂਦੇ ਆ।
ਹਾਂਜੀ, ਪੰਜੀਰੀ ਬਣਾਉਂਦੇ
ਜਾਂ ਹਨਾ ਵੀ ਇਦਾਂ ਦੀ ਹਾਲੋਂ ਤੁਸੀਂ ਇਹਨਾਂ ਨੂੰ ਪਾਉਂਦੇ ਆ।
ਹਾਂਜੀ, ਤੇ ਲੂਸਣ ਇਹ ਵੀ ਗਰਮ ਹੁੰਦਾ ਜੀ।
ਹਾਂਜੀ।
ਤੇ ਇਹਦੇ ਨਾਲ ਇਹਦੀ ਦਿੱਕਤ ਇਹ ਜਿਹੜੀ ਹੈ ਵੀ ਨਮੂਨੀਆ ਦੀ ਦਿੱਕਤ ਇਹ ਖਤਮ ਹੁੰਦੀ, ਇਹ ਨਹੀਂ ਆਉਂਦੀ ਉਦਾਂ। ਨਹੀਂ ਤੇ ਮੋਸਟਲੀ ਜਿੱਦਾਂ ਤੁਸੀਂ ਮੰਨੋਗੇ, ਜਿਹੜੇ ਸਾਇੰਟੀਫਿਕ ਤਰੀਕੇ ਨਾਲ ਨਹੀਂ ਕਰਦੇ ਪਏ ਬੱਕਰੀਆਂ ਦਾ, ਜਿੱਦਾਂ ਉਹਨਾਂ ਦਾ ਦਿੱਕਤ ਇਹੀ ਆਉਂਦੀ ਕਿ ਨਮੂਨੀਆ ਨਾਲ ਬਹੁਤ ਜ਼ਿਆਦਾ ਡੈਥ ਹੁੰਦੀ ਬੱਕਰੀਆਂ ਦੀ ਸਰਦੀਆਂ ਸਿਆਲ ਦੇ ਵਿੱਚ।
ਹਾਂਜੀ, ਸਿਆਲਾਂ ਦੇ ਸਮੇਂ। ਸਹੀ ਹੈ ਜੀ।
ਪਰ ਆਪਣਾ ਯਾਰ ਕਿ ਦੂਜਾ ਸੀਜ਼ਨ ਹੈ ਸਿਆਲ ਦਾ, ਤੇ ਪਰ ਆਪਾਂ ਨੂੰ ਕੋਈ ਇਹੋ ਜਿਹੀ ਮਹਾਰਾਜ ਦੀ ਕਿਰਪਾ ਨਾਲ ਅਜੇ ਤੱਕ ਤੇ ਕੋਈ ਦਿੱਕਤ ਨਹੀਂ ਆਈ, ਗਾਂਹ ਦਾ ਚਲੋ ਕਹਿ ਨਹੀਂ ਸਕਦੇ, ਤੇ ਅਜੇ ਤੱਕ ਨਮੂਨੀਆ ਦੀ ਕੋਈ ਦਿੱਕਤ ਨਹੀਂ ਆਈ। ਤੇ ਬਾਕੀ ਇਹ ਕਿ ਟਾਈਮ ਦੇ ਟਾਈਮ ਇਹਦਾ
ਕਿੰਨੀ ਲਾਗਤ ਤੋਂ ਜਿਹੜਾ ਆਪਾਂ ਕਹਿੰਦੇ ਆ ਵੀ 5-10 ਬੱਕਰੀਆਂ ਤੋਂ ਸ਼ੁਰੂ ਕੀਤਾ, ਕਿੰਨੀ ਲਾਗਤ ਤੋਂ ਜੋ ਇਹਨਾਂ ਨੂੰ ਹਨਾ ਵੀ ਕਿੰਨੀ ਕੁ ਜਗ੍ਹਾ ਹੋਣੀ ਚਾਹੀਦੀ ਆ, ਜਾਂ ਜਿਹੜੇ ਸ਼ੁਰੂਆਤ ਕੋਈ ਕਰਨਾ ਚਾਹੁੰਦਾ ਵਾ ਇਦਾਂ ਦੇ ਫਾਰਮ ਦੀ, ਕੀ ਉਹਨੂੰ ਮੰਨ ਲਓ ਇਹਨਾਂ ਤੇ ਖਰਚਣਾ ਪਊਗਾ ਤੇ ਕੀ ਉਹਨੂੰ ਮੁਨਾਫਾ ਹੋਊਗਾ, ਉਹਦੇ ਬਾਰੇ ਵੀ ਕੁਝ ਥੋੜਾ ਬਹੁਤਾ।
ਇਹ ਵੀਰ ਜੀ ਇਦਾਂ ਵੀ ਆਪਾਂ 15 ਸਕੁਏਅਰ, 10 ਫੁੱਟ ਸਕੁਏਅਰ ਫੁੱਟ ਤੋਂ ਲੈ ਕੇ 15 ਫੁੱਟ ਸਕੁਏਅਰ ਜਿਹੜਾ ਆਪਾਂ ਬੱਕਰੀ ਦਾ ਮੰਨ ਕੇ ਚੱਲਦੇ ਹਾਂ, ਜੇ ਕੋਈ ਵੀ ਆਪਾਂ ਗੌਰਮੈਂਟ ਦੀ ਆਪਾਂ ਪ੍ਰੋਜੈਕਟ ਰਿਪੋਰਟ ਤਿਆਰ ਕਰਦੇ, ਉਹ 'ਚ ਵੀ ਆਪਾਂ ਇਦਾਂ ਹੀ ਦੱਸਦੇ ਹਾਂ ਵੀ ਇੰਨੀ ਸਪੇਸ ਚਾਹੀਦੀ ਬੱਕਰੀ ਬੱਕਰੀ ਨੂੰ।
ਅੱਛਾ ਜੀ।
ਨੂੰ, ਹਾਂਜੀ। ਹਾਂਜੀ। ਤੇ ਆਪਾਂ ਮੰਨ ਲਓ ਵੀ ਉਸ ਹਿਸਾਬ ਨਾਲ ਜਿੱਦਾਂ ਆਪਾਂ 20 ਬੱਕਰੀਆਂ, ਆਪਾਂ ਨੂੰ ਵੀ 400 500 ਸਕੁਏਅਰ ਫੀਟ ਇਦਾਂ ਚਾਹੀਦਾ।
ਜਗ੍ਹਾ ਚਾਹੀਦੀ ਹੈ।
ਜਗ੍ਹਾ ਚਾਹੀਦੀ, ਹਾਂਜੀ।
ਹਾਂਜੀ।
ਬਾਕੀ ਆਪਾਂ ਉਹੀ ਹੈ ਕਿ 4-5 ਲੱਖ ਦੇ ਵਿੱਚ ਵਧੀਆ ਬੱਕਰੀਆਂ ਦਾ ਆਪਾਂ ਘੱਟੋ ਘੱਟ ਤਾਂ ਆਪਾਂ 2-2.5 ਲੱਖ 'ਚ ਵੀ ਤਿਆਰ ਕਰ ਸਕਦੇ ਹਾਂ ਜੀ, ਸਟਾਰਟ ਕਰ ਸਕਦੇ ਹਾਂ।
ਹਾਂਜੀ।
ਤੇ ਬਾਕੀ ਜਿਵੇਂ ਕਿਸੇ ਨੇ ਵਧੀਆ ਬਰੀਡ ਤੇ ਕੰਮ ਕਰਨਾ ਤਾਂ ਆਪਾਂ 4-5 ਲੱਖ ਦਾ ਮੰਨ ਕੇ ਬਜਟ ਚੱਲੀਏ ਵੀ, ਕਿਉਂਕਿ ਸਾਰਾ ਆਪਾਂ ਜੇ ਬਣਾਉਣਾ ਵੀ ਹੈ ਕੋਈ ਸੈਕਸ਼ਨ
ਹਾਂਜੀ, ਥੋੜਾ ਬਹੁਤ ਹਨਾ। ਜਿਵੇਂ ਹੁਣ ਇੱਕ ਆਹ ਚੀਜ਼ ਜਿਵੇਂ ਵੇਖ ਰਹੇ ਆ ਵੀ ਜਿਵੇਂ ਇਹਨਾਂ ਦੀ ਪਾਰਟੀਸ਼ਨ ਕੀਤੀ ਵੀ ਆ।
ਹਾਂਜੀ ਹਾਂਜੀ।
ਇਹਦਾ ਕੀ ਕਾਰਨ ਆ ਪਾਰਟੀਸ਼ਨ ਦਾ?
ਪਾਰਟੀਸ਼ਨ ਦਾ ਵੀਰ ਜੀ ਇੱਕ ਇਹਦੀ ਮੇਨ ਰੀਜ਼ਨ ਇਹ ਹੈ ਕਿ ਅਸੀਂ ਪਹਿਲਾਂ ਸਾਡਾ ਪੁਰਾਣਾ ਫਾਰਮ ਵੀ ਸੀ, ਅਸੀਂ ਉਹ 'ਚ ਕੁਝ ਦਿੱਕਤਾਂ ਅਸੀਂ ਮੰਨ ਕੇ ਫੇਸ ਕੀਤੀਆਂ।
ਹਾਂਜੀ।
ਉਹ ਦਿੱਕਤਾਂ ਇਦਾਂ ਸੀ ਕਿ ਉਹਦੇ ਵਿੱਚ ਇਹ ਇਸ਼ੂ ਆਇਆ ਸਾਨੂੰ ਕਿ ਸਾਡਾ ਇੱਕ ਜਿਹੜਾ ਬਰੀਡਰ ਸੀ, ਜਿੱਦਾਂ ਸਾਡਾ ਬਰੀਡਰ ਬੈਠਾ ਉਹ।
ਹਾਂਜੀ।
ਬਰੀਡਰ ਬੱਕਰੀਆਂ ਦੇ ਵਿੱਚ ਹੀ ਰਹਿੰਦਾ ਸੀ ਤੇ ਉਹਦੇ ਨਾਲ ਇਹ ਦਿੱਕਤ ਆਉਂਦੀ ਸੀ ਕਿ ਕਈ ਬੱਕਰੀਆਂ ਸਾਡੀਆਂ ਨੇ ਜਿਹੜੀਆਂ ਫਲ ਵੀ ਜਿੱਦਾਂ ਆਪਾਂ ਕਹਿ ਦਈਏ ਜਾਂ ਅਬੋਰਸ਼ਨ ਵੀ ਜਿਹੜਾ ਹੋ ਗਿਆ।
ਅਬੋਰਸ਼ਨ ਹੋ ਗਿਆ।
ਹਾਂਜੀ, ਸਮੇਂ ਹਿਸਾਬ ਨਾਲ ਪਹਿਲਾਂ। ਤੇ ਉਸ ਹਿਸਾਬ ਨਾਲ ਫਿਰ ਅਸੀਂ ਤਾਂ ਕਰਕੇ ਇੱਕ ਮਿੰਟ
ਵੀ ਇਹਨਾਂ ਨੂੰ ਵੱਖਰੇ ਕੀਤਾ ਵਾ ਹਨਾ।
ਹਾਂਜੀ, ਤੇ ਇਹ ਇੱਧਰ ਜਿਹੜੀਆਂ ਵਾ, ਇਹ ਆਪਾਂ ਕਹਿ ਦਈਏ ਵੀ ਜੇ ਨਵੇਂ ਦੁੱਧ ਹੋਣ ਵਾਲੀਆਂ ਜਾਂ ਮੰਨ ਲਓ ਜੇ ਪ੍ਰੈਗਨੈਂਟ ਨਹੀਂ ਹੋਈਆਂ ਉਹ ਬੱਕਰੀਆਂ ਜੀ, ਸੱਜਰ ਨਹੀਂ ਹੋਈਆਂ ਜੀ।
ਅੱਛਾ।
ਉਹ ਸਾਰੀਆਂ ਗੱਭਣ ਆ ਜੀ।
ਅੱਛਾ, ਤੇ ਉਹ ਤੋਂ ਅੱਗੇ ਬੱਚੇ ਆ ਗਏ ਹਨਾ?
ਹਾਂਜੀ, ਉਹ ਤੋਂ ਅੱਗੇ ਬੱਚੇ ਆ ਜੀ।
ਜਿਵੇਂ ਆਪਾਂ ਬੱਚਿਆਂ ਦੀ ਗੱਲ ਕਰੀਏ, ਆਪਾਂ ਬੱਚੇ ਜਿਵੇਂ ਹਨਾ, ਇਹ ਆਪਣੇ ਫਾਰਮ ਤੇ ਹੀ ਸਾਰੇ ਪੈਦਾ ਹੋਏ ਆ, ਤੇ ਇਹਨਾਂ ਨੂੰ ਆਪਾਂ ਇਹਨਾਂ ਦਾ ਵੀ ਸੇਲ ਪਰਚੇਜ਼ ਦਾ ਕਰਦੇ ਆ?
ਹਾਂਜੀ, ਨਹੀਂ ਵੀਰ ਜੀ, ਆਪਾਂ ਸੇਲ ਪਰਚੇਸ ਦਾ ਚਲੋ ਹਜੇ ਸਾਨੂੰ ਕਈਆਂ ਦੇ ਆਏ ਆ ਵੀ ਛੋਟੇ ਬੱਚੇ ਸੇਲ ਪਰਚੇਸ ਸੇਲ ਕਰਨ ਦਾ, ਪਰ ਅਸੀਂ ਅਜੇ ਤੱਕ ਤੇ ਕੋਈ ਬੱਚਾ ਛੋਟਾ ਸੇਲ ਨਹੀਂ ਕੀਤਾ, ਕਿਉਂਕਿ ਇਹਦੇ ਵਿੱਚ ਬੈਨੀਫਿਟ ਨਹੀਂ ਹੈ। ਸਮਝ ਲਓ ਵੀ ਹੁਣ ਤੁਸੀਂ ਸਪੋਜ਼ ਕਰੋ ਕਿ ਆਪਾਂ ਬੱਚਾ 8000 ਦਾ ਜਾਂ 10,000 ਦਾ ਵੇਚਾਂਗੇ।
ਹਾਂਜੀ।
ਦੋ 20,000 ਦੀ, 25,000 ਦੀ ਆਪਾਂ ਜੋੜੀ ਵੇਚੀ ਆ। ਬਟ ਉਹਦੀ ਦਿੱਕਤ ਆਪਾਂ ਨੂੰ ਕੋਈ ਇਹਦਾ ਬੈਨੀਫਿਟ ਨਹੀਂ ਹੋਊਗਾ, ਕਿਉਂਕਿ ਆਪਾਂ 50-60 ਹਜ਼ਾਰ ਦੇ ਪੰਜ ਛੇ ਬੱਚੇ ਵੇਚੇ ਸਾਲ।
ਹਾਂਜੀ, ਬਿਲਕੁਲ।
ਤੇ ਉਹੀ ਜੇ ਮੈਂ ਸਾਲ ਦੇ ਵੀ 25,000, 30,000 ਦਾ ਬੱਕਰਾ ਇੱਕ ਤਿਆਰ ਕਰਕੇ ਜਾਂ ਪੱਠ ਤਿਆਰ ਕਰਕੇ ਵੇਚਦਾ ਵਾਂ, ਉਹਦਾ ਮੈਨੂੰ ਉਹੀ 1.5-2 ਲੱਖ ਰੁਪਈਆ ਸਾਲ ਦੇ ਵਿੱਚ ਜਿਹੜਾ ਹੋਊਗਾ ਵੀ ਜੇ ਆਪਾਂ ਕਿਤੇ ਯੂਜ਼ ਕਰ ਸਕਦੇ ਹਾਂ ਇਨਕਮ।
ਹਾਂਜੀ ਹਾਂਜੀ ਹਾਂਜੀ।
ਇਦਾਂ ਉਹ ਯੂਜ਼ ਨਹੀਂ ਕਿਤੇ ਹੋਣੀ, ਕਿਉਂਕਿ ਇਦਾਂ ਹੀ ਖਾਧੀ ਪੀਤੀ ਜਾਣੀ, ਜਿੱਦਾਂ ਆਪਾਂ ਕਹਿ ਦਈਏ ਵੀ ਬਸ।
ਬਿਲਕੁਲ।
ਖੂਹ ਦੀ ਮਿੱਟੀ
ਵੀ ਖਲਾ ਖਲਾ ਮੇ ਖਲਾ ਖੂੰਜਿਆਂ 'ਚ ਹੀ ਵੜ ਜਾਣੀ ਕਹਿੰਦੇ ਹੁੰਦੇ।
ਹਾਂਜੀ, ਉਹ
ਵੀ ਆਪਣੇ ਕੋਲੇ ਪੈਸੇ ਸੇਵ ਆ।
ਸੇਵ।
ਤੇ ਦਿਨੋਂ ਦਿਨ ਇਹਨਾਂ ਨੂੰ ਵਿਆਜ ਹੀ ਲੱਗ ਰਿਹਾ।
ਵਿਆਜ ਜਦੋਂ ਮਰਜ਼ੀ ਆਪਾਂ ਇਹਨਾਂ ਦੀ ਸੇਲ ਜਦੋਂ ਮਰਜ਼ੀ ਕਰ ਸਕਦੇ ਆ, ਕੋਈ ਘਾਟੇ ਦਾ ਸੌਦਾ ਨਹੀਂ ਹੈਗਾ ਇਹ ਬਿਲਕੁਲ ਵੀ। ਇਹ ਹਿਸਾਬ ਨਾਲ ਇਹਨਾਂ ਦਾ ਚੱਲਦਾ ਵਾ।
ਸਹੀ ਆ।
ਹੁਣ ਆਪਣੇ ਆ ਘਰ ਦੀ ਬਰੀਡ ਆ, ਵੇਖੋ ਤੁਸੀਂ, ਕੰਨ ਵੇਖੋ ਇਹਦੇ ਬੱਚਿਆਂ ਦੇ, ਕਿੰਨਾ ਸੋਹਣਾ ਰਿਜ਼ਲਟ ਇਹਨਾਂ ਦਾ।
ਹਾਂਜੀ, ਬਹੁਤ
ਤੇ ਨੱਕ ਵੇਖੋ ਇਹਨਾਂ ਦਾ, ਬੱਚੇ ਅਜੇ ਛੋਟੇ ਜਿਹੇ ਆ, ਇਹ ਸਿਰਫ 2.5 ਮਹੀਨਿਆਂ ਦਾ ਬੱਚਾ ਜੀ।
ਅੱਛਾ ਅੱਛਾ ਅੱਛਾ।
ਹਾਂਜੀ, ਤੇ ਬਹੁਤ ਸੋਹਣਾ ਰਿਜ਼ਲਟ ਇਹਨਾਂ ਦਾ।
ਸਹੀ ਹੈ ਜੀ।
ਬੱਕਰੇ ਦਾ ਆਪਣੇ ਦਾ ਜਿਹੜਾ ਬਰੀਡਰ ਆ।
ਹਾਂਜੀ।
ਤੇ ਇਦਾਂ ਹੁਣ ਆਪਾਂ ਜਿਹੜਾ ਗਾਂਹ ਬਰੀਡਰ ਰੱਖਣਾ, ਉਹ ਆਹ ਵੀ ਇਹਨਾਂ ਦੇ ਕੰਨ ਵੇਖੋ ਤੁਸੀਂ ਵੀ ਕਿੱਡਾ ਚੌੜਾ ਕੰਨ ਆ ਤੇ ਲੰਮਾ ਕਿੱਡਾ ਕੰਨ ਆ।
ਬਹੁਤ ਲੰਬੇ ਲੰਬੇ।
ਬਹੁਤ ਸੋਹਣਾ ਮੀਨਿੰਗ ਕਿ ਇਹਦਾ ਨੱਕ ਤੇ ਰੰਗ ਬਹੁਤ ਸੋਹਣਾ ਇਹਦਾ।
ਸਹੀ ਹੈ ਜੀ।
ਹੱਡ ਪੈਰ ਇਹਦੇ ਜੇ ਆਪਾਂ ਮੰਨ ਲਈਏ ਵੀ ਬਹੁਤ ਸੋਹਣਾ ਬਰੀਡਰ ਜਿਹੜਾ ਇਹ।
ਇਹ ਕਿੰਨੇ ਚਿਰ ਦਾ ਹੋ ਗਿਆ?
ਇਹ 3 ਮਹੀਨਿਆਂ ਤੇ ਕੋਈ 5-7 ਦਿਨ ਉੱਪਰ। ਹਾਂਜੀ।
ਅੱਛਾ, 3 ਮਹੀਨੇ ਤੇ 5-7 ਦੇ। ਇਹ ਮੰਨ ਲਓ ਤੁਸੀਂ ਹੁਣ ਇਹਨੂੰ ਰੱਖਣਾ ਵਾ ਬਰੀਡਰ।
ਹਾਂਜੀ।
ਸਹੀ ਹੈ।
ਇਹ ਆਪਾਂ ਪ੍ਰੋਪਰ ਰਿਕਾਰਡ ਰੱਖੀ ਦਾ ਵੀ ਕਿਹੜੀ ਬੱਕਰੀ ਕਦੋਂ ਸੂਈ ਆ, ਕਿਹੜੀ ਬੱਕਰੀ ਦਾ ਵਾ, ਕਿਉਂਕਿ ਇਹਦੇ ਨਾਲ ਫਿਰ ਜਿਹੜਾ ਕੋਈ ਹੋਰ ਵੀ ਮੰਨ ਲਓ ਆਪਣੇ ਤੋਂ ਗਾਹਕ ਆਉਂਦਾ ਜਾਂ ਕੋਈ ਵੀ ਮੰਨ ਲਓ, ਹਾਂਜੀ, ਉਹਨੂੰ ਆਪਾਂ ਪ੍ਰੋਪਰ ਰਿਕਾਰਡ ਦੇ ਸਕਦੇ ਹਾਂ ਵੀ ਕਿਹੜੀ ਮਾਂ ਦਾ ਬੱਚਾ ਵਾ, ਕਿਹੜਾ ਬਾਪ ਇਹਦਾ, ਕਦੋਂ ਹੋਇਆ ਵਾ। ਆਪਾਂ ਪ੍ਰੋਪਰ ਕੋਈ ਹੇਰਾ ਫੇਰੀ ਵਾਲੀ ਗੱਲ ਨਹੀਂ ਹੈਗੀ।
ਸਹੀ ਹੈ ਜੀ।
ਵੀ ਆਪਾਂ ਪ੍ਰੋਪਰ ਆਪਾਂ ਨੂੰ ਕੱਲ੍ਹ ਨੂੰ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਵੀ ਦਿੱਕਤ ਨਹੀਂ ਆਉਂਦੀ ਵੀ ਆਪਾਂ ਕਿੰਨੇ ਚਿਰ ਦਾ ਬੱਚਾ, ਕੀ ਇਹਦੀ ਗਰੋਥ ਸੀ।
ਹਾਂਜੀ, ਵੀ ਇਹਨਾਂ ਤੁਸੀਂ ਮੰਨ ਲਓ ਲਿਖਤੀ ਰੂਪ 'ਚ ਉਹ ਚੀਜ਼ ਨੂੰ ਰੱਖ ਰਹੇ ਆ, ਇਹਨਾਂ ਦਾ ਰਿਕਾਰਡ ਸਾਰਾ ਤੁਹਾਡੇ ਕੋਲੇ ਹੈਗਾ।
ਹਾਂਜੀ ਹਾਂਜੀ।
ਜੇ ਕੱਲ੍ਹ ਨੂੰ ਕੋਈ ਆ ਕੇ ਤੁਹਾਡੇ ਤੋਂ ਪੁੱਛਦਾ ਵਾ, ਤੁਸੀਂ ਵੇਚਣਾ ਚਾਹੋ, ਜਾਂ ਵੈਸੇ ਵੀ ਕੋਈ ਇੱਕ ਜਾਣਕਾਰੀ ਤੌਰ ਤੇ ਵੀ ਤੁਹਾਡੇ ਤੋਂ ਪੁੱਛਦਾ, ਸਾਰਾ ਰਿਕਾਰਡ ਤੁਹਾਡੇ ਕੋਲ?
ਸਾਰਾ ਰਿਕਾਰਡ ਲਿਖਿਆ ਹੋਇਆ ਪਿਆ ਜੀ ਇਹਨਾਂ ਦਾ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਵੀ, ਆਪਾਂ ਵੀ ਜੇ ਮੰਨ ਲਓ ਵੇਖਣਾ ਹੋਵੇ ਵੀ ਕਿੰਨੇ ਚਿਰ 'ਚ ਇਹਨੇ ਕਿੰਨੀ ਗਰੋਥ ਕੀਤੀ ਬੱਚੇ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਨੂੰ ਕੋਈ ਪਤਾ ਹੋਵੇ, ਹੁਣ ਆਪਾਂ ਨੂੰ ਪਤਾ ਹੀ ਨਹੀਂ ਵੀ ਕਦੋਂ ਇਹਦਾ ਬਰਥ ਆ ਜਾਂ ਕਦੋਂ ਕਿੰਨੀ ਗਰੋਥ, ਕੋਈ ਆਈਡੀਆ ਨਹੀਂ ਆਪਾਂ ਨੂੰ, ਤੇ ਫਿਰ ਉਹਦਾ।
ਸਹੀ ਹੈ ਜੀ।
ਤੇ ਆਪਾਂ ਉਹੀ ਵੇਖਣਾ ਵੀ ਕਿਹੜਾ ਬੱਚਾ ਗਰੋਥ ਕਰ ਰਿਹਾ ਵਾ।
ਇਹਨਾਂ ਨੂੰ ਫਿਰ ਮੇਨ ਫੀਡ ਕੀ ਆ ਜਿਹੜੀ ਬੱਚਿਆਂ ਵਾਸਤੇ?
ਇਹਨਾਂ ਦੀ ਕਾਫ ਸਟਾਰਟਰ ਆ।
ਅੱਛਾ।
ਆਪਾਂ ਕਾਫ ਸਟਾਰਟਰ ਹੀ ਕਾਰਗਿਲ ਦਾ ਵਰਤਦੇ ਪਏ ਆ ਜੀ ਇਹਨਾਂ ਨੂੰ। ਉਹ ਆਪਾਂ 10 ਮਹੀਨੇ ਤੋਂ ਲੈ ਕੇ ਤੇ 2 ਮਹੀਨੇ ਦੇ ਬੱਚਿਆਂ ਨੂੰ ਕਾਫ ਸਟਾਰਟਰ ਪਾਈ ਦਾ। ਉਸ ਤੋਂ ਬਾਅਦ 'ਚ ਆਪਾਂ ਕਾਫ ਜਿਹੜਾ ਵਾ ਵੀ ਗਰੋਵਰ ਜਿਹੜਾ ਉਹ ਪਾਉਣਾ ਸ਼ੁਰੂ ਕਰ ਦਈਦਾ ਜੀ।
ਸਹੀ ਹੈ ਜੀ।
ਤੇ ਉਹੀ ਆਪਾਂ ਇਹਨਾਂ ਨੂੰ ਪਾਉਂਦੇ ਪਏ ਆਂ, ਵੀ ਪਾ ਰਹੇ ਆਂ ਡੇਲੀ।
ਸਹੀ ਹੈ ਜੀ।
ਹਾਂਜੀ।
ਇਹ ਤੋਂ ਬਿਨਾਂ ਵੀ ਆਪਣਾ ਕੋਈ ਕੰਮ ਹੋਰ ਵੀ ਨਾਲ ਕਰਦੇ ਆ?
ਹਾਂਜੀ ਵੀਰ ਜੀ, ਮੈਂ ਸੌਫਟਵੇਅਰ ਇੰਜੀਨੀਅਰ ਤੱਕ ਜੌਬ ਕਰਦਾ ਜੀ।
ਅੱਛਾ ਜੀ।
ਹਾਂਜੀ।
ਸਹੀ ਹੈ ਜੀ। ਕਿਹੜੀ ਜਗ੍ਹਾ?
ਜੀ, ਮੈਂ ਉੱਦਾਂ ਤੇ ਮੇਰੀ ਜਿਹੜੀ ਕੰਪਨੀ ਆ ਉਹ US ਦੀ ਆ।
ਅੱਛਾ।
ਤੇ eBay ਦੇ ਵਿੱਚ ਮੈਂ ਕੰਮ ਕਰਦਾ।
ਹਾਂਜੀ।
ਤੇ ਬਾਕੀ ਇੱਕ ਹੁਣ ਵਰਕ ਫਰੋਮ ਹੋਮ ਚੱਲਦਾ ਪਿਆ ਤੇ ਇਹਦੇ ਨਾਲ ਚਲੋ ਆਪਾਂ
ਇਹ ਸ਼ੁਰੂ ਕਰ ਲਿਆ। ਚਲੋ ਬਹੁਤ ਵਧੀਆ ਜੀ।
ਚਲੋ ਆਪਣਾ ਪੈਰਲਲ ਸਾਈਡ ਬਿਜ਼ਨਸ ਜਿੱਦਾਂ ਹੋ ਜੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤੇ ਉਸ ਹਿਸਾਬ ਨਾਲ ਆਪਣਾ ਸ਼ੁਰੂ ਕੀਤਾ ਜੀ।
ਸਹੀ ਹੈ। ਬਾਕੀ ਇਹਨਾਂ ਦੇ ਵਿੱਚ ਬੱਕਰੀਆਂ ਤੋਂ ਅਸੀਂ ਬੀਟਲ ਤੇ ਕੰਮ ਕਰ ਰਹੇ ਹਾਂ। ਜੀ। ਤੇ ਇਹਦੀ ਜਿਹੜੀ ਉਮਰ ਆ, ਜੇ ਮੰਨ ਲਓ ਆਮ ਇੱਕ ਬੰਦੇ ਨੇ, ਜਿਵੇਂ ਹੁਣ ਘਰਾਂ ਦੇ ਵਿੱਚ ਵੀ ਲੋਕ ਰੱਖ ਲੈਂਦੇ ਆ, ਚਲੋ ਜਿਹੜੇ ਫਾਰਮਾਂ ਵਾਲੇ ਆ ਤੁਸੀਂ ਜਿੱਦਾਂ ਹਨਾ ਤੁਹਾਡਾ ਫਾਰਮ ਆ, ਤੁਹਾਨੂੰ ਤਾਂ ਜਾਣਕਾਰੀ ਹੈ ਹੀ ਆ ਵੀ ਹਨਾ ਕਿਹੜਾ ਕਿੰਨੇ ਚਿਰ ਦਾ ਵਾ ਜਾਂ ਕਿੰਨੀ ਉਮਰ ਆ। ਜੇ ਆਪਾਂ ਬਾਹਰੋਂ ਵੀ ਖਰੀਦਦੇ ਆ ਕੋਈ ਜਾਨਵਰ, ਉਹਨੂੰ ਵੇਖਣ ਵਾਸਤੇ ਜਾਂ ਆਮ ਬੰਦਾ ਜਿਹੜੇ ਘਰਾਂ ਦੇ ਵਿੱਚ ਇੱਕ ਇੱਕ ਦੋ ਦੋ ਬੱਕਰੀਆਂ ਪਸ਼ੂਆਂ ਦੇ ਨਾਲ ਰੱਖ ਲੈਂਦੇ ਆ, ਵੀ ਉਹਨਾਂ ਵਾਸਤੇ ਇੱਕ ਜਾਣਕਾਰੀ ਪ੍ਰਤੀ ਆਪਾਂ ਇਹ ਜ਼ਰੂਰ ਦੱਸੋ ਵੀ ਇਹਦਾ ਜਿਹੜਾ ਵਾ ਉਮਰ ਦਾ ਤਕਾਜ਼ਾ ਵੇਖਣ ਵਾਸਤੇ ਆਪਾਂ ਨੂੰ ਕੀ ਕੀ ਦੇਖਣਾ ਪੈਂਦਾ ਵੀ ਆਪਾਂ ਨੂੰ ਪਤਾ ਲੱਗ ਜਾਵੇ ਇੰਨੀ ਉਮਰ ਆ ਇਹਦੀ?
ਇਹਦਾ ਵੀਰ ਜੀ ਆਪਾਂ ਨੂੰ ਦੰਦਾਂ ਤੋਂ ਇਹਦੀ ਏਜ ਦਾ ਪਤਾ ਲੱਗਦਾ ਜੀ। ਬਾਕੀ ਕਿਉਂਕਿ ਕੁਝ ਵਪਾਰੀ ਜਿਹੜੇ ਆ, ਜਿਹੜੇ ਸਾਡੇ ਵਰਗੇ ਜੋ ਅਣਜਾਣ ਬੰਦੇ ਅਸੀਂ ਚੱਲ ਜਾਈਏ ਜੀ, ਮੰਨ ਲਓ ਮੰਡੀ ਜਾਂਦੇ ਆ ਕੋਈ, ਉੱਥੇ ਉਹ ਜੋ ਵਡੇਰੀ ਉਮਰ ਦੀ ਬੱਕਰੀ ਦੇ ਦਿੰਦੇ ਜੀ, ਕਿਉਂਕਿ ਆਪਾਂ ਨੂੰ ਪਤਾ ਨਹੀਂ ਹੁੰਦਾ, ਆਈਡੀਆ ਨਹੀਂ ਹੁੰਦਾ।
ਹਾਂਜੀ, ਹਾਂਜੀ, ਆਈਡੀਆ ਨਹੀਂ ਹੁੰਦਾ।
ਤੇ ਉਹ ਵਡੇਰੀ ਉਮਰ ਦੀ ਬੱਕਰੀ ਮੜ੍ਹ ਦਿੰਦੇ ਆ ਜੀ, ਪੈਸੇ ਵੀ ਵਾਧੂ ਲੈ ਲੈਂਦੇ ਆ ਤੇ ਵਡੇਰੀ ਉਮਰ ਦੀ ਬੱਕਰੀ ਦੇ ਦਿੰਦੇ ਆ ਤੇ ਉਹ ਫਿਰ ਜਿਹੜਾ ਅਣਜਾਣ ਬੰਦਾ ਉਹ ਫਸ ਜਾਂਦਾ ਜੀ ਉੱਥੇ।
ਬਿਲਕੁਲ। ਬਿਲਕੁਲ।
ਧੋਖਾ ਖਾ ਜਾਂਦਾ। ਫਿਰ ਜਿਹੜਾ ਹੁਣ ਮੰਨ ਲਓ ਤੁਰ ਫਿਰ ਕੇ ਗਿਆ ਬੰਦਾ, ਜਿਹਨੂੰ ਕੋਈ
ਹਾਂਜੀ, ਜਿਹਨੂੰ ਕੋਈ ਹੈਗਾ ਪਤਾ ਇਹਨਾਂ ਬਾਰੇ।
ਉਹ ਫਿਰ ਜਾ ਕੇ ਇਹਦੇ ਦੰਦ ਚੈੱਕ ਕਰਦਾ ਜੀ।
ਸਹੀ ਹੈ।
ਦੰਦਾਂ ਤੋਂ ਪਤਾ ਲੱਗਦਾ, ਪਹਿਲਾਂ ਖੀਰੀ ਦੰਦ, ਜਿਹਦੇ ਮੀਨ ਕਿ ਦੁੱਧ ਵਾਲੇ ਦੰਦ ਆਪਾਂ ਜਿਹਨੂੰ ਕਹਿ ਦਿੰਦੇ ਖੀਰੇ ਹੁੰਦੇ ਆ ਜੀ।
ਹਾਂਜੀ ਹਾਂਜੀ।
ਫਿਰ ਦੋ ਦੰਦ ਆਉਂਦੇ ਆ ਜੀ, ਉਹ ਤੋਂ ਪਤਾ ਲੱਗ ਜਾਂਦਾ ਵੀ ਹੁਣ ਇੱਕ ਸਾਲ ਦੇ ਲਾਗੇ ਬੰਨੇ ਹੋ ਗਿਆ, ਸਾਲ ਟੱਪ ਗਿਆ ਜਾਂ ਬੱਕਰਾ।
ਸਹੀ ਹੈ।
ਫਿਰ ਚਾਰ ਦੰਦ, ਫਿਰ ਛੇ ਦੰਦ, ਫਿਰ ਅੱਠ ਦੰਦ, ਏਦਾਂ ਹੁੰਦੇ ਜੀ ਇਹਦੇ।
ਹਾਂਜੀ।
ਜਿਹੜਾ ਅੱਠ ਦੰਦ ਬਿਲਕੁਲ ਵੀ ਉਹ ਹੁਣ ਉੱਪਰ ਵੀ ਜਵਾਨੀ ਟੱਪ ਚੁੱਕਿਆ ਬੱਕਰਾ ਜੀ ਉਹ ਜਾਂ ਬੱਚੀ ਬੱਕਰੀ, ਹਾਂਜੀ, ਏਦਾਂ ਹਿਸਾਬ ਹੁੰਦਾ ਜੀ ਇਹਦਾ।
ਸਹੀ ਹੈ ਜੀ, ਬਿਲਕੁਲ। ਇੱਕ ਮੈਂ ਉਹ ਵੇਖ ਰਿਹਾ ਵੀ ਉਹ ਕੁਛ ਕਾਲੇ ਰੰਗ ਦਾ ਤੁਸੀਂ ਉਹ ਕੰਧ ਨਾਲ ਟੰਗਿਆ ਹੋਇਆ, ਉਹ ਕੀ ਚੀਜ਼ ਹੈ ਜੀ?
ਜੀ, ਇਹ ਪਾਕਿਸਤਾਨੀ ਲੂਣ ਆਪਾਂ ਜਿਹਨੂੰ ਕਹਿ ਦਿੰਦੇ ਆ।
ਕਾਲਾ ਲੂਣ?
ਕਾਲਾ ਲੂਣ। ਤੇ ਬਹੁਤ ਹਾਜ਼ਮੇ ਲਈ ਬੱਕਰੀ ਦੀਆਂ ਬਹੁਤ ਵਧੀਆ ਵਾ।
ਤੇ ਉਹ ਉੱਥੇ ਟੰਗਣ ਦਾ ਕੀ ਕਾਰਨ? ਵੈਸੇ ਸਾਂਭਿਆ ਉੱਥੇ ਤਾਂ ਕਰਕੇ ਟੰਗਿਆ ਉੱਥੇ?
ਨਹੀਂ ਨਹੀਂ ਜੀ, ਉੱਥੇ ਟੰਗਣ ਦਾ ਇਹ ਕਾਰਨ ਆ ਜੀ, ਆਪਾਂ ਇਹਨਾਂ ਦਾ ਯਾਨੀ ਕਿ ਬੱਕਰੀ ਜਿਹੜੀ ਆ ਵੀ ਖੁਰਲੀ ਦੇ ਵਿੱਚ ਅਸੀਂ ਰੱਖਦੇ ਹੁੰਦੇ ਸੀ, ਖੁਰਲੀ ਦੇ ਵਿੱਚ ਇੰਨਾ ਖੁਸ਼ ਹੋ ਕੇ ਨਹੀਂ ਚੱਟਦੀ।
ਜਿਵੇਂ ਆਮ ਮੱਝਾਂ ਗਾਵਾਂ ਦੀਆਂ ਖੁਰਲੀਆਂ 'ਚ ਰੱਖਿਆ ਹੁੰਦਾ ਆਪਾਂ।
ਇਦਾਂ ਨਹੀਂ ਚੱਟਦੀ। ਹਾਂਜੀ। ਤੇ ਇਹ ਕਿ ਜਦੋਂ ਉੱਪਰ ਚੀਜ਼ ਟੰਗੀ ਹੋਵੇ ਕੋਈ ਵੀ, ਤੇ ਇਹਨੂੰ ਬਹੁਤ ਖੁਸ਼ ਹੋ ਕੇ ਜਾਂ ਵੀ ਵਧੀਆ ਉੱਕੜੇ ਲਾ ਕੇ ਜਾਂ ਕੰਧ ਨਾਲ।
ਜਿਵੇਂ ਆਪਾਂ ਆਮ ਦੇਖਦੇ ਆਂ ਵੀ ਹਨਾ, ਨਾਲ ਐਂ ਪੈਰ ਲਾ ਕੇ ਤਾਂ ਖੜੀ ਹੋ ਕੇ ਦੋਵਾਂ ਪੈਰਾਂ ਤੇ। ਹਾਂਜੀ। ਤੇ ਤਾਂ ਚੱਟਣ ਵਾਸਤੇ ਤਾਂ ਉੱਚੇ ਥਾਂ ਬੰਨ੍ਹਿਆ ਹੋਇਆ।
ਹਾਂਜੀ, ਇਹ ਖੁਸ਼ ਹੋ ਕੇ ਖੁਸ਼ ਰਹਿੰਦੀ ਇਦਾਂ ਬੱਕਰੀ ਜੀ। ਹਾਂਜੀ। ਤੇ ਇਦਾਂ ਚੱਟਦੀਆਂ ਵੀ ਬਹੁਤ ਜ਼ਿਆਦਾ ਲੂਣ ਇਦਾਂ। ਤੇ
ਆਮ ਜਿਵੇਂ ਚਰਾਂਦ ਵਾਲੀਆਂ ਬੱਕਰੀਆਂ ਬਾਹਰ ਵੀ ਆਪਾਂ ਲੈ ਕੇ ਜਾਂਦੇ ਆਂ?
ਹਾਂਜੀ, ਬਾਹਰ ਵੀ ਇਹਨਾਂ ਨੂੰ ਆਪਾਂ ਜੀ ਹੁਣ ਅਜੇ ਤੇ ਚਲੋ ਸਟਾਲ ਫੀਡਿੰਗ ਆਪਾਂ ਕਰਦੇ ਪਏ ਆਂ, ਕਿਉਂਕਿ ਬਾਹਰ ਇਸ ਟਾਈਮ ਚਰਾਂਦ ਜਿਹੜੀ ਬਹੁਤ ਘਟ ਗਈ, ਤੁਹਾਨੂੰ ਪਤਾ ਅੱਜ ਕੱਲ੍ਹ ਸਮਾਂ ਜਿਹੜਾ ਰੇਹਾਂ ਸਪਰੇਆਂ ਬਹੁਤ ਜ਼ਿਆਦੀਆਂ ਕਰਦੇ ਪਏ ਲੋਕ। ਹਾਂਜੀ। ਇਹਦੇ ਵਿੱਚ ਰੀਜ਼ਨ ਇਹ ਆ ਵੀ ਹੁਣ ਵੀ ਬੱਕਰੀ ਕੋਈ ਵੀ ਆ, ਮੰਨ ਲਓ ਕੋਈ ਤੁਸੀਂ ਕਈ ਵਾਰ ਵੇਖੀ ਹੋਣੀ ਆ ਵੀਡੀਓਜ਼, ਕਿਸੇ ਦੀਆਂ 25 ਬੱਕਰੀਆਂ ਨੁਕਸਾਨ ਹੋ ਗਿਆ, ਕਿਸੇ ਦੀਆਂ ਪੰਜਾਂ ਦਾ ਹੋ ਗਿਆ, ਮੰਨ ਲਓ ਹਨਾ। ਇਦਾਂ ਹੀ ਚੀਜ਼ ਇਹੀ ਆ ਵੀ ਕਿਉਂਕਿ ਇਹਨਾਂ ਜਾਨਵਰ ਮਾਸੂਮ ਜਾਨਵਰ, ਇਹਨੂੰ ਨਹੀਂ ਪਤਾ ਵੀ ਇਹਦੇ ਵਿੱਚ ਕੀ ਐਸ ਟਾਈਮ।
ਬਿਲਕੁਲ, ਉਹਨੇ ਖਾਣ ਲੱਗੇ ਨੇ ਥੋੜਾ ਨਾ ਪੀਣ ਲੱਗੇ ਨੇ ਵੇਖਣਾ, ਭਾਵੇਂ ਕੋਈ ਜ਼ਹਿਰ ਪਾ ਕੇ ਪਾਣੀ ਪਾ ਦੋ ਹਨਾ।
ਹਾਂਜੀ, ਤੇ ਇਹੀ ਚੀਜ਼ ਹੈ ਇਹਨਾਂ ਦੇ, ਤੇ ਇਹਨਾਂ ਚੀਜ਼ਾਂ ਤੋਂ ਆਪਾਂ ਬਚਾਉਂਦੇ ਆ ਜੀ। ਇਹਨਾਂ ਕਣਕ ਵੱਢੀ ਜਦੋਂ ਮੰਨ ਲਓ, ਤਾਂ ਉਸ ਤੋਂ ਬਾਅਦ 'ਚ ਆਪਾਂ ਜਿਹੜਾ ਵਾ ਇਹਨਾਂ ਦਾ ਆਪਾਂ ਇਹਨਾਂ ਨੂੰ
ਬਾਹਰ ਚਰਾਂਦ ਵਾਸਤੇ।
ਚਰਾਂਦ ਵਾਸਤੇ ਲੈ ਕੇ ਕੋਈ 2-3 ਮਹੀਨੇ ਆਪਾਂ ਇਹਨਾਂ ਨੂੰ ਚਰਾਂਦ ਤੇ ਰੱਖਾਂਗੇ ਜੀ।
ਹਾਂਜੀ।
ਤੇ ਬਾਅਦ ਫੇਰ
ਉਹ ਚਰਾਂਦ ਵਾਲੀਆਂ ਬੱਕਰੀਆਂ ਆਪਾਂ ਬਾਹਰ ਚਰਦੀਆਂ ਦੇਖਦੇ ਆਂ ਹਨਾ, ਉਹ ਆਪਦੀ ਮਰਜ਼ੀ ਦਾ ਖਾਂਦੀਆਂ।
ਹਾਂਜੀ, ਉਹਨਾਂ ਸਿਰ ਹੀ ਖਾਣਾ ਜਿਹਨੇ ਬਿਲਕੁਲ।
ਹਾਂਜੀ, ਬਿਲਕੁਲ, ਕੋਈ ਮਾੜੀ ਟੂਸੇ ਖਾਣੇ ਉਤਲੇ ਆ।
ਹਾਂਜੀ ਹਾਂਜੀ, ਸਿਰ ਖਾਣਾ, ਤਾਂਹੀਓ ਕਹਿੰਦੇ ਬੱਕਰੀ ਦਾ ਦੁੱਧ ਵੀ ਇਸੇ ਕਰਕੇ ਬੈਨੀਫਿਟ ਹੁੰਦਾ।
ਹਾਂਜੀ, ਵੀ ਆਪਦੀ ਮਰਜ਼ੀ ਦਾ ਖਾਣਾ ਖਾਣਾ ਬਾਹਰੋਂ ਹਨਾ।
ਕੋਈ ਮਾੜਾ ਤੁਸੀਂ ਇੱਥੇ ਖੁਰਲੀ 'ਚ ਵੀ ਪਾ ਦਿਓ, ਇਹਨੇ ਨਹੀਂ ਖਾਣਾ, ਇਹਨੇ ਸੁੰਘ ਕੇ ਬੰਨੇ ਹੋ ਜਾਣਾ ਜੀ ਉੱਥੇ।
ਹਾਂ, ਵੀ ਜਿਹੜੀ ਚੰਗੀ ਚੀਜ਼ ਆ ਉਹ ਖਾਣੀ ਆ, ਮਾੜੀ ਚੀਜ਼ ਨੂੰ ਮੂੰਹ ਨਹੀਂ ਲਾਉਣਾ।
ਨਹੀਂ ਜੀ, ਬਿਲਕੁਲ ਨਹੀਂ।
ਸਹੀ ਹੈ ਜੀ, ਬਿਲਕੁਲ।
ਤੇ ਇਹਦਾ ਜਿਹੜਾ ਬੱਕਰੀ ਦਾ ਇਸ ਗੱਲੋਂ ਮੰਨਿਆ ਜਾਂਦਾ।
ਵੀ ਇਹਦਾ ਲੂਣ ਦਾ ਵੀ ਜਿਹੜਾ ਉੱਚਾ ਬੰਨ੍ਹਣ ਦਾ ਇਹੀ ਕਾਰਨ ਆ ਵੀ ਚਲੋ ਭਾਵੇਂ ਇਹ ਵਾੜੇ ਦੇ ਵਿੱਚ ਆ, ਹਾਂਜੀ, ਪਰ ਫਿਰ ਵੀ ਜਿਵੇਂ
ਇਹ ਖੁਸ਼ ਹੁੰਦੀ ਰਹਿੰਦੀ ਆ ਵੀ ਉੱਕੜੇ ਲਾ ਕੇ।
ਹਾਂ, ਵੀ ਉਵੇਂ ਪੈਰ ਤਾਂ ਦੋਵਾਂ ਲੱਤਾਂ ਤੇ ਖੜ ਕੇ ਖਾਂਦੀ ਆ ਤਾਂ ਉਹਦੇ ਨਾਲ ਤੰਦਰੁਸਤੀ ਵੀ ਆ।
ਹਾਂਜੀ, ਤੇ ਆਪਾਂ
ਬਾਕੀ ਆ ਪਾਣੀ ਵੇਖ ਰਹੇ ਆ, ਜਿਵੇਂ ਆਮ ਫਾਰਮਾਂ ਦੇ ਵਿੱਚ ਕਈ ਵਾਰੀ ਜਿਹੜਾ ਹੁੰਦਾ ਵਾ ਉਹ ਪਾਣੀ ਇੰਨਾ ਸਾਫ਼ ਨਹੀਂ ਪਾਇਆ ਹੁੰਦਾ।
ਹਾਂਜੀ ਹਾਂਜੀ।
ਤੇ ਜਿਵੇਂ ਖੁਰਲੀਆਂ ਤਾਂ ਸਾਫ਼ ਹੈ ਹੀ ਆ, ਤੇ ਨਾਲ ਆ ਪਾਣੀ ਦੇ ਇੱਕ ਇਹ ਚੀਜ਼ ਵਿੱਚ ਇਹਦੇ ਕੀ, ਉਹ ਰੁਮਾਲ ਦੇ ਵਿੱਚ ਕੁਝ ਬੰਨ੍ਹ ਕੇ ਸਿੱਟਿਆ ਇਹਦਾ?
ਆਪਾਂ ਕਲੀ ਜਾਂ ਜਿਹਨੂੰ ਚੂਨਾ ਕਹਿ ਦਿੰਦੇ ਆ, ਕਲੀ, ਉਹ ਆਪਾਂ ਰੱਖਿਆ ਹੋਇਆ ਵਿੱਚ ਜੀ।
ਇਹਦਾ ਕਾਰਨ ਵਿੱਚ ਰੱਖਣ
ਇਹਦਾ ਰੀਜ਼ਨ ਇਹ ਕਿ ਇਹਨੂੰ ਜੀ ਥੱਲੇ ਜਾਲਾ ਜਿੱਦਾਂ ਪੈ ਜਾਂਦਾ ਵਾ ਖੁਰਲੀਆਂ ਦੇ ਵਿੱਚ ਜਾਂ ਕਿਤੇ ਵੀ ਪਾਣੀ ਦੇ ਵਿੱਚ ਹਨਾ, ਉਹ ਜਾਲਾ ਨਹੀਂ ਇਹਨੂੰ ਬਿਲਕੁਲ ਨਹੀਂ ਪਊਗਾ ਜੀ। ਤੁਸੀਂ ਵੇਖੋ ਹੁਣ ਜਾਲਾ ਨਹੀਂ ਬਿਲਕੁਲ ਵੀ ਹੈਗਾ।
ਹਾਂਜੀ, ਅੱਛਾ, ਵੀ ਇਹ ਇਸ ਤਰ੍ਹਾਂ ਹੀ ਰਹੂਗੀ।
ਇਸ ਤਰ੍ਹਾਂ। ਨਾਲੇ ਜਿਹੜਾ ਕਲੀ ਵਾਲਾ ਪਾਣੀ ਪੀਣਾ ਉਦਾਂ ਵੀ ਜਾਨਵਰ ਲਈ ਚੰਗਾ ਹੁੰਦਾ, ਕੋਈ ਨੁਕਸਾਨ ਨਹੀਂ ਹੁੰਦਾ ਜੀ ਇਹਦਾ।
ਸਹੀ ਹੈ ਜੀ।
ਹਾਂਜੀ।
ਵਧੀਆ ਗੱਲ ਹੈ।
ਇਹਦਾ ਇਹ ਰੀਜ਼ਨ ਹੈ ਜੀ। ਬਾਕੀ ਹੁਣ ਤੁਸੀਂ ਮੰਨ ਲਓ ਵੀ ਇਹ ਤੁਸੀਂ ਵੇਖਿਆ ਬੱਕਰੀਆਂ ਬੱਝੀਆਂ ਨਹੀਂ ਬਿਲਕੁਲ ਵੀ ਆਪਾਂ ਨਾ। ਹਾਂਜੀ। ਤੇ ਬੱਝੀ ਬੱਕਰੀ ਦਾ ਵੀ ਰੀਜ਼ਨ ਇਹ ਵੀ ਜਿਹੜਾ ਮੁਸਲਮਾਨ ਇਹਨੂੰ ਜਿੱਦਾਂ ਆਪਾਂ ਕਹਿ ਦਿੰਦੇ ਦਸਵੇਂ ਪਾਤਸ਼ਾਹ ਨੇ ਘੋੜਾ ਪ੍ਰਗਟ ਕੀਤਾ, ਇਦਾਂ ਕਹਿੰਦੇ ਵੀ ਮੁਹੰਮਦ ਸਾਹਿਬ ਨੇ ਬੱਕਰੀ ਪ੍ਰਗਟ ਕੀਤੀ ਹੈ। ਹਾਂਜੀ। ਤੇ ਇਹਨੂੰ ਬਰਕਤ ਕਹਿੰਦੇ ਆ। ਤੇ ਬਰਕਤ ਤੋਂ ਬਾਅਦ ਇਹਦਾ ਨਾਂ ਹੌਲੀ ਹੌਲੀ ਜਿਹੜਾ ਬੱਕਰੀ ਬਣ ਗਿਆ ਜੀ।
ਸਹੀ ਹੈ ਜੀ।
ਇਹ ਚੀਜ਼ ਇਹਨੂੰ ਉਹਨਾਂ ਮੰਨੀ ਹੈ ਜਾਂ ਵੀ ਕਰਜ਼ਾ ਲਾਹੁਣ ਵਾਸਤੇ ਆਈ ਜੀ ਬੱਕਰੀ।
ਆਹੋ, ਹੁਣ ਜਿਵੇਂ ਇਹਨਾਂ ਦੀ ਬਲੀ ਵੀ ਦਿੱਤੀ ਜਾਂਦੀ ਹੈ ਨਾ ਕਈ ਜਗ੍ਹਾ ਤੇ।
ਹਾਂਜੀ, ਬਕਰੀਦ ਤੇ ਬਿਲਕੁਲ ਇਹਨਾਂ ਦੀ ਬਲੀ ਦਿੰਦੇ ਆ ਜੀ।
ਸਹੀ ਹੈ ਜੀ। ਤੇ ਅੰਦਰੋਂ ਵੀ ਆਪਾਂ ਫਾਰਮ ਨੂੰ ਇੱਕ ਵਾਰੀ ਹਨਾ ਝਾਤ ਮਰਵਾਈਏ ਦਰਸ਼ਕਾਂ ਨੂੰ ਵੀ ਕਿਵੇਂ ਆ ਉਹ ਬਣਾਉਣ ਦਾ ਹਨਾ ਜੋ ਢੰਗ ਤਰੀਕਾ ਸਾਰਾ ਕੁਝ।
ਹਾਂਜੀ ਹਾਂਜੀ।
ਅੰਦਰ ਵੀ ਆਪਾਂ ਇੱਕ ਵਾਰੀ ਚੱਲ ਕੇ ਆਈਏ, ਆ ਜਾਓ।
ਅੰਦਰੋਂ ਵੀ ਓਸ ਟਾਈਪ ਦਾ ਹੀ ਬਣਿਆ ਹੋਇਆ ਹੈ ਨਾ?
ਹਾਂਜੀ, ਬਿਲਕੁਲ।
ਜਿਹੜੀ ਖੁਰਲੀ ਬਾਹਰ ਆ।
ਬਾਹਰ ਹੈ ਜੀ।
ਤੇ ਉਹਨਾਂ ਦਾ ਜਿਹੜਾ ਹੈਗਾ ਵਾ ਕਵਰ ਕੀਤਾ ਹੋਇਆ, ਉਹ ਅੰਦਰ ਅੰਦਰ ਰਹਿਣਗੀਆਂ।
ਓਨਾ ਹੀ ਪੋਰਸ਼ਨ ਬਿਲਕੁਲ, ਮਿਣਤੀ ਦੇ ਹਿਸਾਬ ਨਾਲ ਓਨਾ ਪੋਰਸ਼ਨ ਅੰਦਰ ਤੇ ਓਨਾ ਹੀ ਬਾਹਰ ਹੈ ਜੀ, ਬਿਲਕੁਲ।
ਸਹੀ ਹੈ ਜੀ।
ਹਾਂਜੀ।
ਅੱਛਾ, ਅੱਛਾ, ਅੱਛਾ। ਜਿੰਨੀ ਆ ਹੀ ਮੰਨ ਲਓ ਪਾਰਟੀਸ਼ਨ ਉਦਾਂ ਹੀ ਆ ਨਾ, ਸਾਰਾ ਕੁਝ ਉਦਾਂ ਹੀ ਆ ਸਾਰਾ ਬਾਹਰ।
ਹਾਂਜੀ, ਬਿਲਕੁਲ।
ਤੇ ਜਿਹੜੀ ਲੰਬਾਈ ਚੌੜਾਈ ਇਹਦੀ, ਉਹ ਵੀ ਓਨੀ ਹੀ ਆ?
ਜੀ, ਇਹ ਲੰਬਾਈ ਚੌੜਾਈ ਬਿਲਕੁਲ ਓਨੀ ਆ। 60 ਫੁੱਟ ਆਪਣਾ ਜਿਹੜਾ ਲੰਬਾਈ ਹੈ ਜੀ।
ਸਹੀ ਹੈ ਜੀ।
ਤੇ 20 ਫੁੱਟ ਚੌੜਾਈ ਹੈ ਜੀ ਇਹਦੀ।
ਤੇ ਹੈ ਪੂਰਾ ਹਵਾਦਾਰ ਆ ਨਾ, ਮੰਨ ਲਓ ਜਿੱਦਾਂ ਵੀ
ਆਹ ਹੁਣ ਆਪਾਂ ਕਵਰ ਕੀਤਾ ਸਰਦੀਆਂ ਕਰਕੇ, ਤਾਂ ਕਰਕੇ ਤੁਹਾਨੂੰ ਲੱਗਦਾ, ਬਾਕੀ ਉਦਾਂ ਬਿਲਕੁਲ ਵੀ ਜੇ ਤੁਸੀਂ ਵੇਖ ਸਕਦੇ ਹੋ ਪਰਲੇ ਬੰਨੇ ਵੀ ਇਦਾਂ ਹੀ।
ਹਾਂਜੀ, ਫੇਰ ਵੀ ਅੰਦਰ ਠੰਡਾ ਆ ਨਾ ਬਹੁਤ।
ਹਾਂਜੀ।
ਉਸ ਹਿਸਾਬ ਨਾਲ। ਤੇ ਥੱਲੋਂ ਇਹਨੂੰ ਕੱਚਾ ਹੈ ਨਾ,
ਇਹ ਬਾਹਰੋਂ ਕੱਚਾ, ਥੱਲਿਓਂ ਮੀਨ ਕਿ ਇਹਦੇ ਨਾਲ ਇੱਕ ਤਪਦਾ ਨਹੀਂ ਛੇਤੀ।
ਹਾਂਜੀ।
ਇਹਦਾ ਫਰਕ ਪੈਂਦਾ ਤੇ ਨਾਲੇ ਉਦਾਂ ਵੀ ਬੱਕਰੀ ਜਿਹੜੀ ਕੱਚੇ ਥਾਂ ਖੁਸ਼ ਰਹਿੰਦੀ ਹੈ ਜੀ।
ਸਹੀ ਹੈ ਜੀ। ਲੂਣ ਤੁਸੀਂ ਇੱਥੇ ਵੀ ਆ ਬੰਨ੍ਹਿਆ ਹੋਇਆ ਨਾ?
ਇੱਥੇ ਵੀ ਇਦਾਂ ਹੀ, ਅੰਦਰ ਵੀ ਇਦਾਂ ਹੀ ਬੰਨ੍ਹਿਆ ਹੋਇਆ ਜੀ, ਬਿਲਕੁਲ।
ਉੱਚਾ ਕਰਕੇ ਤੇ ਫਿਰ ਇਹਦੇ ਨਾਲ ਇਹ ਚੱਟਦੀਆਂ ਰਹਿੰਦੀਆਂ ਨੇ।
ਹਾਂਜੀ, ਇਦਾਂ ਹੀ ਬਿਲਕੁਲ ਜੀ।
ਸਹੀ ਹੈ ਜੀ। ਨਹੀਂ, ਬਹੁਤ ਸੋਹਣਾ ਵਾ ਤੁਹਾਡਾ ਫਾਰਮ ਤੇ ਵਧੀਆ ਸਾਰੀ ਪਾਰਟੀਸ਼ਨ ਤੁਸੀਂ ਆਪਦੇ ਹਿਸਾਬ ਨਾਲ ਕੀਤੀ ਹੋਈ ਆ। ਬਹੁਤ ਸੋਹਣਾ ਫਾਰਮ ਆ। ਤੇ ਇਹਨਾਂ ਦੇ ਬੱਚਿਆਂ ਦੀ ਮੇਨ ਗਰੋਥ ਦੇ ਵਿੱਚ ਆਪਾਂ ਕੀ ਦੇ ਰਹੇ ਇਹਨਾਂ ਨੂੰ?
ਜੀ, ਉਹੀ ਆਪਾਂ ਇਹਨਾਂ ਨੂੰ ਇੱਕ ਤੇ ਹਰਾ ਪੱਤਾ ਆਪਾਂ ਟਾਹਣੀਆਂ ਜਿਹੜੀਆਂ ਰੁੱਖਾਂ ਦੀਆਂ ਵਿੱਚ ਲੈ ਆਉਂਦੇ ਹਾਂ।
ਅੱਛਾ, ਉਹ ਵੀ ਨਾਲ ਦਿੰਦੇ ਇਹਨਾਂ ਨੂੰ?
ਹਾਂਜੀ, ਬੱਚਿਆਂ ਨੂੰ ਡੇਲੀ ਆਪਾਂ ਉਹੀ ਦੇਈ ਦੀਆਂ ਨਾਲ।
ਅੱਛਾ ਜੀ।
ਵੀ ਕੁਝ ਮਾਤਰਾ ਵਿੱਚ ਲਿਆ ਕੇ ਵੀ ਆਪਾਂ ਜਿੰਨੀ ਵੱਧ ਤੋਂ ਵੱਧ ਕੋਸ਼ਿਸ਼ ਹੋਵੇ ਆਪਾਂ ਵੱਢ ਕੇ ਲਿਆਈਦੇ ਆ ਰੁੱਖ, ਥੋੜ੍ਹਾ ਬਹੁਤਾ ਛਾਂ ਲਿਆਈਦਾ।
ਸਹੀ ਹੈ ਜੀ।
ਉਹਦੇ ਨਾਲ ਇੱਕ ਤੇ ਗਰੋਥ ਚੰਗੀ ਕਰਦੇ, ਨਾਲੇ ਇਹ ਵੀ ਖੁਸ਼ ਹੋ ਕੇ ਖਾਂਦੇ, ਨਾਲੇ ਇਹਨਾਂ ਦਾ ਸਵਾਦ ਮੂੰਹ ਦਾ ਟੇਸਟ ਜਿੱਦਾਂ ਆਪਾਂ ਕਹਿ ਦਈਏ ਬੰਦੇ ਦਾ ਬਦਲਣ ਨੂੰ ਜੀ ਕਰਦਾ ਡੇਲੀ।
ਹਾਂਜੀ।
ਉਹੀ ਚੀਜ਼ ਇਹਨਾਂ ਦਾ ਵੀ ਟੇਸਟ ਮੂੰਹ ਦਾ ਬਦਲ ਜਾਂਦਾ।
ਸਹੀ ਹੈ ਜੀ।
ਹਾਂਜੀ।
ਆ ਵੀ ਰੋਜ਼ ਰੋਜ਼ ਇੱਕ ਖਾ ਕੇ ਤੇ ਬੰਦਾ ਅੱਕ ਜਾਂਦਾ ਤੇ ਇਹ ਵੀ ਅੱਕ ਜਾਂਦੇ ਹੋਣੇ।
ਅੱਕ ਜਾਂਦੇ, ਹਾਂਜੀ।
ਤੇ ਉਹਦੇ ਵਾਸਤੇ ਤੁਸੀਂ ਲਿਆ ਕੇ ਪਾਉਂਦੇ ਆ, ਹਨਾ?
ਹਾਂਜੀ, ਬਿਲਕੁਲ।
ਬਾਹਰੋਂ ਫਿਰ ਕਿਹੜੇ ਦਰਖਤਾਂ ਦੀਆਂ ਇਹ ਜਿਵੇਂ ਕੋਈ ਚੀਜ਼ ਇਹਨਾਂ ਨੂੰ ਜਿਹੜੀ ਪਾਉਂਦੇ ਆ?
ਆਪਾਂ ਜੀ ਇਹ ਅਰਜਨ ਦਾ ਰੁੱਖ, ਜਿੱਦਾਂ ਆਪਾਂ ਅਰਜਨ ਕਹਿ ਦਿੰਦੇ ਆ।
ਹਾਂਜੀ।
ਅਰਜਨ ਆ, ਬੇਰੀ ਹੋ ਗਈ।
ਹਾਂਜੀ।
ਤੇ ਇਹਨਾਂ ਦੇ ਤੂਤ, ਜਾਮਨੂੰ, ਇਹ ਚੀਜ਼ਾਂ ਆਪਾਂ ਲਿਆ ਕੇ।
ਨਿੰਮ ਤਾਂ ਨਹੀਂ ਖਾਂਦੇ ਸ਼ਾਇਦ।
ਨਿੰਮ ਬਹੁਤ ਖਾਂਦੀ, ਬਹੁਤ ਘੱਟ।
ਜਿਹੜੀ ਡੇਕ ਆ ਨਾ?
ਹਾਂਜੀ, ਧਰੇਕ ਬਹੁਤ।
ਧਰੇਕ ਕਹਿ ਦਿੰਦੇ ਤੁਸੀਂ।
ਧਰੇਕ, ਹਾਂਜੀ, ਬਹੁਤ ਖਾਂਦੀਆਂ, ਧਰੇਕ ਹੋ ਗਈ।
ਹਾਂਜੀ।
ਜਾਮਨੂੰ, ਤੂਤ ਬਹੁਤ ਖਾਂਦੀਆਂ ਖੁਸ਼ ਹੋ ਕੇ।
ਸਹੀ ਹੈ ਜੀ।
ਤੇ ਅਰਜਨ ਤੇ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦੇ।
ਹਾਂਜੀ, ਤੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੇ ਕਿਸੇ ਨੇ ਮੰਨ ਲਓ ਇਹ ਸ਼ੁਰੂ ਕਰਨ ਦਾ ਕਿਸੇ ਦਾ ਮਨ ਹੋਵੇ, ਜਾਂ ਵੀ ਕਿਸ ਤਰੀਕੇ ਇਹਨੂੰ ਸ਼ੁਰੂ ਕੀਤਾ ਜਾਵੇ, ਵੀ ਜਾਣਕਾਰੀ ਲੈਣ ਵਾਸਤੇ ਜਾਂ ਕਿੱਥੋਂ ਜਾਣਕਾਰੀ ਲਈ ਜਾਵੇ ਜਾਂ ਕਿੱਥੋਂ ਇਹਨਾਂ ਬਾਰੇ ਜਿਹੜੀ ਸਾਰੀ ਆ ਉਹ ਇਨਫੋਰਮੇਸ਼ਨ ਇਕੱਠੀ ਕੀਤੀ ਜਾਵੇ ਤਾਂ ਕਿ ਉਹ ਇਦਾਂ ਦਾ ਜਿਹੜਾ ਕਦਮ ਆ ਚੱਕ ਸਕਣ?
ਬਾਕੀ ਤੇ ਠੀਕ ਹੈ ਜੀ, ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਚਲੋ ਜੀ ਬੰਦੇ ਨੂੰ ਆਪਣਾ ਉਹਦੀ ਸਟੱਡੀ ਆਪਣੀ ਹੁੰਦੀ ਆ, ਆਪਣਾ ਉਹਨੇ ਸਾਰਾ ਵੀ ਕਰਕੇ ਉਹਨੇ ਕੀਤਾ ਹੁੰਦਾ ਸਟੱਡੀ ਕਰਕੇ।
ਹਾਂਜੀ।
ਇਹ ਹੈ ਕਿ ਪਹਿਲਾਂ ਵੇਖੇ ਵੀ ਉਹਦੇ ਏਰੀਏ ਵਿੱਚ ਡਾਕਟਰ ਕੋਈ ਬੱਕਰੀਆਂ ਦਾ ਹੈਗਾ ਕਿ ਨਹੀਂ ਹੈਗਾ। ਜੋ ਅਸੀਂ ਪ੍ਰੋਬਲਮ ਫੇਸ ਕੀਤੀ ਵੀ ਸਾਡੇ ਮਾਝੇ ਏਰੀਏ 'ਚ ਕੋਈ ਬੱਕਰੀਆਂ ਦਾ ਖਾਸ ਕਰਕੇ ਡਾਕਟਰ ਨਹੀਂ ਹੈਗਾ।
ਹਾਂਜੀ।
ਤੇ ਇੱਥੋਂ ਸਾਨੂੰ ਜਿਹੜੀ ਦਿੱਕਤ ਆਈ ਬਹੁਤ ਜ਼ਿਆਦਾ, ਸਾਡੇ ਬੱਚਿਆਂ ਦੀ ਕਾਫੀ ਡੈਥ ਹੋਈ ਪਹਿਲਾਂ।
ਅੱਛਾ ਜੀ।
ਜਿਹੜੀ ਆਪਾਂ ਕਹਿ ਦਈਏ ਰੇਟ ਜਿਹੜਾ ਬਹੁਤ ਜ਼ਿਆਦਾ ਡੈਥ ਰੇਟ।
ਹਾਂਜੀ, ਹਾਂਜੀ, ਹਾਂਜੀ।
ਉਹ ਆਪਣਾ ਪਹਿਲੇ 6 ਮਹੀਨਿਆਂ 'ਚ ਬਹੁਤ ਜ਼ਿਆਦਾ ਆਪਾਂ ਨੂੰ ਫੇਸ ਕੀਤਾ ਉਹ।
ਸਹੀ ਹੈ ਜੀ।
ਬੱਕਰੀਆਂ ਦੀ ਵੀ ਦੋਵਾਂ ਤਿੰਨਾਂ ਦੀ ਡੈਥ ਹੋਈ ਹੈ ਵੀ, ਕਿਉਂਕਿ ਕੋਈ ਵੀ ਚੀਜ਼ ਆਪਾਂ ਬਿਜ਼ਨਸ ਸ਼ੁਰੂ ਕਰਦੇ ਹਾਂ, ਉਤਰਾਅ ਚੜ੍ਹਾਅ ਆਉਂਦੇ ਆਉਂਦੇ ਆ ਜੀ।
ਬਿਲਕੁਲ।
ਪਹਿਲਾਂ ਆਪਾਂ ਕੋਈ ਡਿਫੀਕਲਟੀਜ਼ ਫੇਸ ਕਰਾਂਗੇ ਤੇ ਫੇਰ ਹੀ ਆਪਾਂ ਜੇ ਕਹਿ ਦਈਏ ਕਿ ਹਨਾ ਵੀ ਕੋਈ ਆਪਾਂ, ਹਾਂਜੀ, ਹਨਾ, ਤੇ ਉਹ ਚੀਜ਼ ਪਹੁੰਚਣ ਲਈ।
ਕਿਸੇ ਮੁਕਾਮ ਤੱਕ ਪੁੱਜਦਾ
ਹਾਂਜੀ, ਤੇ ਸੌਖਾ ਤਾਂ ਹੈਗਾ ਨਹੀਂ ਤੇ ਹਰ ਕੋਈ ਅੱਜ ਕੱਲ੍ਹ ਬਿਜ਼ਨਸ ਖੋਲ੍ਹ ਕੇ ਇਹ ਚੀਜ਼ ਹੈ।
ਸ਼ੁਰੂ ਕਰ
2-3 ਸਾਲ ਮੰਨ ਕੇ ਕੋਈ ਨੇ ਵੀ ਜੇ ਸ਼ੁਰੂ ਕਰਨਾ, 3 ਸਾਲ ਮੰਨ ਕੇ ਚੱਲੇ ਵੀ ਕੋਈ ਇਨਕਮ ਨਹੀਂ ਆਉਣੀ ਜੀ।
ਸਹੀ ਹੈ ਜੀ।
3 ਸਾਲ ਤੇ ਇਨਕਮ ਨਹੀਂ, ਬਾਕੀ ਇਹ ਕਿ ਪਹਿਲੇ ਸਾਲ ਤੇ ਇਨਕਮ ਨਹੀਂ, ਇਹ ਆਪਾਂ ਨੂੰ ਆਪਣੇ ਪੱਲਿਓਂ ਲਾਉਣਾ ਪੈਣਾ। ਬਾਕੀ ਦੂਜੇ ਸਾਲ ਆਪਣਾ ਖਰਚਾ ਚੁੱਕ ਲੈਂਦੀ, ਜਿੱਦਾਂ ਹੁਣ ਆਪਣਾ
ਵੀ ਆਪਦਾ ਖਰਚਾ ਦੂਜੇ ਸਾਲ ਕੱਢਣ ਲੱਗ ਜਾਂਦੀ।
ਕੱਢਣ ਲੱਗ ਜਾਣਗੇ ਜੀ, ਹਾਂਜੀ।
ਤੇ ਤੀਜੇ ਸਾਲ ਤੋਂ ਉਹਨੂੰ
ਇਨਕਮ ਦੇਣਾ, ਪ੍ਰੋਫਿਟ ਆਉਣਾ ਸ਼ੁਰੂ ਹੋ ਜਾਏਗਾ ਜੀ। ਕੁਝ ਚਲੋ ਲਿਮਟ ਮਾਤਰਾ ਹੈ, ਪਰ ਆਉਣਾ ਸ਼ੁਰੂ ਹੋ ਜਾਏਗਾ ਪ੍ਰੋਫਿਟ, ਹਾਂਜੀ।
ਸਹੀ ਹੈ ਜੀ।
ਤੇ ਬਾਕੀ ਚਲੋ ਉਹਦੀ ਮਿਹਨਤ ਤੇ ਕਿਸੇ ਵੀ ਦੀ ਆ ਵੀ ਆਪਾਂ ਮਿਹਨਤ ਆ।
ਹਾਂ, ਵੀ ਕੋਈ ਵੱਧ ਮਿਹਨਤ ਕਰੂਗਾ ਤਾਂ ਉਹ ਤੋਂ ਪਹਿਲਾਂ ਵੀ ਇਨਕਮ ਸਹੀ ਹੈ।
ਲੈ ਸਕਦਾ, ਹਾਂਜੀ। ਇਹਦੇ ਤੇ ਆ। ਬਾਕੀ ਇਹ ਹੈ ਕਿ ਆਪਣੇ ਏਰੀਆ 'ਚ ਵੇਖੇ ਡਾਕਟਰ ਹੈਗਾ ਕਿ ਨਹੀਂ ਡਾਕਟਰ, ਜਿਹੜਾ ਮੇਨ ਚੀਜ਼ ਹੈ ਕਿ ਬੱਕਰੀਆਂ ਦਾ ਆਪਣੇ ਮਾਝੇ 'ਚ ਸਾਡੇ ਬਹੁਤ ਇਹ ਦਿੱਕਤ ਆ।
ਸਹੀ ਹੈ ਜੀ।
ਤੇ ਸਾਨੂੰ ਕਿਉਂਕਿ ਅਸੀਂ ਹੁਣ ਦੂਜਿਆਂ ਫਾਰਮ ਵਾਲਿਆਂ ਨੂੰ ਫੋਨ ਕਰਦੇ, ਕੋਈ ਸੱਚ ਨਹੀਂ ਦੱਸਦਾ, ਜਿਹੜੀ ਅਸੀਂ ਫੇਸ ਕੀਤਾ ਪ੍ਰੋਬਲਮ ਜਿਹੜੀ।
ਸਹੀ ਹੈ ਜੀ।
ਕਿਉਂਕਿ ਕੋਈ ਵੀ ਜਿਹੜਾ ਫਾਰਮ ਵਾਲਾ, ਜੇ ਉਹਨਾਂ ਨੂੰ ਪੁੱਛੀਏ ਤਾਂ ਉਹਨੇ ਅੱਧੀ ਚੀਜ਼ ਦੱਸਣੀ, ਅੱਧੀ ਨਹੀਂ ਦੱਸਣੀ।
ਸਹੀ ਹੈ ਜੀ।
ਇਹਦੇ ਕਰਕੇ ਸਾਡੇ ਇੱਕ ਦੋ ਬੱਕਰੀਆਂ ਦੇ ਤੁਸੀਂ ਵੇਖਿਆ ਨਾ ਵੀ ਬੱਕਰੀ ਇੱਕ ਦਾ ਥਣ ਵੀ ਇੱਕ ਜਿਹੜਾ ਬਿਲਕੁਲ ਝੜ ਗਿਆ, ਸੁੱਕ ਗਿਆ ਇਸੇ ਚੱਕਰ 'ਚ, ਕਿਉਂਕਿ ਇਹਨਾਂ ਨੂੰ ਪ੍ਰੋਪਰ ਗਾਈਡ ਨਹੀਂ ਕੀਤਾ ਕਿਸੇ ਨੇ।
ਹਾਂਜੀ।
ਕਿਉਂਕਿ ਹਰ
ਇੱਕ ਆਹ ਬੱਕਰੀ ਜਿਹੜੀ ਆਪਣੇ ਕੋਲੇ ਫਿਰਦੀ ਆ, ਤੁਹਾਡੀ ਗੱਲ ਵਿੱਚੋਂ ਕੱਟਤੀ ਮੈਂ, ਵੀ ਇਹਦਾ ਜਿਹੜੇ ਉਹ ਸਿੰਗ ਹੈ ਨਹੀਂ ਗੇ, ਵੀ ਜਿਵੇਂ ਆਪਣੇ ਗਾਵਾਂ ਦੇ ਦਿਖਾ ਦਿੰਦੇ ਆ ਸਿੰਗ, ਉਸ ਤਰ੍ਹਾਂ ਵਾ ਜਾਂ ਕੀ?
ਨਹੀਂ ਨਹੀਂ, ਇਹ ਜਮਾਂਦਰੂ ਭੋਡੀ ਹੈ ਜੀ ਬੱਕਰੀ, ਆਪਾਂ ਭੋਡੀ ਕਹਿ ਦਿੰਦੇ ਜਾਂ ਸਿੰਗ ਨਹੀਂ ਹੁੰਦੇ।
ਅੱਛਾ ਜੀ।
ਤੇ ਇਹ ਜਮਾਂਦਰੂ ਭੋਡੀ ਆ ਤੇ ਇਹ ਨਾ ਇਹਦੇ ਵੀ ਇੱਕ ਇਦਾਂ ਹੀ ਇਹਦਾ ਵੀ ਇੱਕ ਵਪਾਰੀ ਆਏ ਸੀ ਬਠਿੰਡੇ ਤੋਂ ਆਪਣੇ ਕੋਲ, ਮੁਸਲਮਾਨ।
ਹਾਂਜੀ।
ਤੇ ਉਹਨਾਂ ਨੇ ਕੀਤਾ ਵੀ ਉਹ ਕਹਿੰਦੇ ਵੀ ਬਿਮਾਰ, ਉਸ ਟਾਈਮ ਬਹੁਤ ਜ਼ਿਆਦਾ ਇਹ ਲਿੱਸੀ ਸੀ ਬੱਕਰੀ।
ਹਾਂਜੀ।
ਬਹੁਤ ਜ਼ਿਆਦਾ ਕਮਜ਼ੋਰ, ਵੀ ਏਡੀ ਨਹੀਂ ਵੀ ਜਾਂ ਹੈਲਦੀ ਨਹੀਂ ਸੀ ਬੱਕਰੀ।
ਹਾਂਜੀ।
ਤੇ ਉਹਨਾਂ ਨੇ ਸਾਨੂੰ ਇੱਕ ਕਾਫੀ ਫੋਰਸ ਕੀਤਾ ਵੀ ਤੁਸੀਂ ਇਹ ਬੱਕਰੀ ਵੇਚ ਦਿਓ ਸਾਨੂੰ।
ਹਾਂਜੀ।
ਵੀ ਤੁਹਾਡੀ ਬੱਕਰੀ ਵਾੜੇ 'ਚੋਂ ਤੁਸੀਂ ਕੱਢ ਦਿਓ, ਮਤਲਬ ਉਹਨਾਂ ਕੀਤਾ ਵੀ ਤੁਸੀਂ ਸਾਨੂੰ ਨਹੀਂ ਵੇਚੋ, ਕਿਸੇ ਨੂੰ ਵੇਚ ਦਿਓ, ਪਰ ਕੱਢ ਦਿਓ ਵਾੜੇ 'ਚੋਂ। ਉਹਨਾਂ ਬਿਲਕੁਲ ਸਾਨੂੰ ਇੱਥੋਂ ਤੱਕ ਕੀਤਾ।
ਹਾਂਜੀ।
ਵੀ ਸ਼ਾਇਦ ਉਹਨਾਂ ਦੀ ਲੈ ਜਾਣੀ ਸੀ, ਇਹੀ ਰੀਜ਼ਨ ਸੀ ਉਹਨਾਂ ਦਾ।
ਹਾਂਜੀ।
ਤੇ ਚਲੋ ਅਸੀਂ ਨਹੀਂ ਕੱਢੀ, ਸਾਨੂੰ ਬਾਅਦ 'ਚ ਪਿੰਡਾਂ ਦੇ ਵਿੱਚ ਜਿੱਦਾਂ ਆਪਾਂ ਸਾਂਸੀ ਵੀਰ ਭਰਾ ਜਿਹੜੇ ਆਪਣੇ, ਉਹਨਾਂ ਨੇ ਸਾਡੇ ਕੋਲ ਆਏ ਤੇ ਉਹਨਾਂ ਨੇ ਚਲੋ ਹਰੇਕ ਪਿੰਡ 'ਚ ਹੁੰਦਾ, ਉਹਨਾਂ ਨੂੰ ਦੱਸਿਆ ਵੀ ਜਿਹੜੀ ਭੋਡੀ ਬੱਕਰੀ ਦਾ ਰੀਜ਼ਨ ਇਹ, ਉਹਨਾਂ ਤਾਂ ਤੁਹਾਨੂੰ ਫੋਰਸ ਕਰਦੇ ਪਏ ਵੀ ਇਹ ਬਹੁਤ ਕਰਮਾਂ ਵਾਲੀ ਹੁੰਦੀ ਜਿਹੜੀ ਮਾਲ ਦੇ ਵਿੱਚ ਭੋਡੀ ਜਮਾਂਦਰੂ ਇੱਕ ਰੰਗ ਕਾਲੀ ਹੋਵੇ ਤੇ।
ਅੱਛਾ।
ਹਾਂਜੀ, ਇਹਦਾ
ਵੀ ਜਿਹੜੇ ਮੰਨ ਲਓ ਸਿੰਗ ਨਾ ਹੋਣ ਜਮਾਂਦਰੂ ਇੱਕ ਰੰਗ ਵੀ, ਹਾਂ, ਬਿਲਕੁਲ ਕਾਲੀ ਆ, ਕਿਤੇ ਕੋਈ ਡੱਬ ਨਹੀਂ ਹੈਗਾ।
ਤੇ ਇੱਕ ਰੰਗ ਕਾਲੀ ਹੋਵੇ। ਕਿਤੇ ਕੋਈ ਡੱਬ ਨਹੀਂ ਹੈਗਾ ਜੀ।
ਹਾਂਜੀ।
ਤੇ ਇਹ ਕਹਿੰਦੇ ਵੀ ਕਰਮਾਂ ਵਾਲੀ ਹੁੰਦੀ ਹੈ। ਬਾਕੀ ਚਲੋ, ਬਾਕੀ ਸਾਰੇ ਕਰਮਾਂ ਵਾਲੇ ਜਾਨਵਰ ਆ ਜੀ ਮਹਾਰਾਜ ਦੇ ਆ।
ਹਾਂਜੀ,
ਤੇ ਪਰ ਫਿਰ ਵੀ ਚਲੋ ਜਿੱਦਾਂ ਜੋ ਕਹਿ ਦਈਏ ਆਪਾਂ ਕਹਾਵਤਾਂ ਬਣੀਆਂ ਜਾਂ ਕੋਈ ਕਹਿ ਦੋ ਅਖਾਣ ਬਣੀ, ਉਹ ਚੀਜ਼ ਹੈ ਜੀ।
ਹਾਂਜੀ, ਬਿਲਕੁਲ ਜੀ।
ਸਿਆਣਿਆਂ ਨੇ ਬਣਾਈਆਂ ਚਲੋ।
ਹਾਂਜੀ।
ਉਹ ਵੀ, ਹਾਂਜੀ।
ਬਿਲਕੁਲ ਜੀ। ਤੇ ਤੁਹਾਡਾ ਵੀਰ ਜੀ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਇੱਕ ਤਾਂ ਸਾਡੇ ਵਾਸਤੇ ਟਾਈਮ ਕੱਢਿਆ ਤੇ ਦੂਜੇ ਨੰਬਰ ਤੇ ਸਾਨੂੰ ਸਾਰੀ ਜਾਣਕਾਰੀ ਜਿਹੜੀ ਬੱਕਰੀਆਂ ਪ੍ਰਤੀ ਉਹ ਦਿੱਤੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਕੋਈ ਨਹੀਂ।
ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤੁਸੀਂ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।